ਵਾਲੀਆ ਜੀ, ਤੁਸੀਂ ਤੇ ਅਫਸਰ ਜੇ, ਡਾਕਟਰ ਜੇ, ਡਾਕਟਰ ਸਾਹਿਬ ਦਰੀਆਂ ਤੇ ਬੈਠਣ, ਡਾਕਟਰ ਸਾਹਿਬ ਸੜਕਾਂ ਤੇ ਨਾਅਰੇ ਮਾਰਨ, ਇਹ ਤਾਂ ਬੜਾ ਅਜੀਬ ਜਿਹਾ ਲੱਗਦਾ। ਔਰ ਪਿਛਲੇ 3 3.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਹੈ, ਅਕਸਰ ਦੇਖੀਦਾ ਵੀ ਤੁਸੀਂ ਕਦੀ ਸਰਕਾਰ ਨੂੰ ਮਿਲ ਰਹੇ ਜੇ, ਕਦੀ ਮੈਮੋਰੰਡਮ ਦੇ ਰਹੇ ਜੇ ਔਰ ਕਦੀ ਪ੍ਰੋਟੈਸਟ ਕਰ ਰਹੇ ਜੇ। ਇੰਨਾ ਵੱਡਾ ਇਸ਼ੂ।
2200 4000 ਦਾ ਸਕੇਲ ਸਾਨੂੰ ਮਿਲਿਆ, 2200 4000 ਦਾ ਹੀ ਮੈਡੀਕਲ ਆਫੀਸਰ ਨੂੰ ਮਿਲਿਆ, ਡੈਂਟਲ ਆਫੀਸਰ ਨੂੰ, ਸਾਰਿਆਂ ਨੂੰ ਸੇਮ ਪੇ ਸਕੇਲ ਮਿਲਿਆ। 2016 ਤੋਂ ਜਿਹੜਾ ਛੇਵਾਂ ਪੰਜਾਬ ਪੇ ਕਮਿਸ਼ਨ ਸੀ, ਉਹਨੇ ਜਿਹੜਾ ਸੀਗਾ ਛੇਵੇਂ ਪੰਜਾਬ ਪੇ ਕਮਿਸ਼ਨ ਨੇ ਉਦੋਂ ਪਹਿਲਾਂ ਜੋ ਦੇ ਰਿਹਾ ਸੀ ਰਿਪੋਰਟ, ਉਦੋਂ ਗਵਰਨਮੈਂਟ ਨੇ ਕਿਹਾ ਵੀ ਨਹੀਂ, ਜਿਹੜੇ ਪੰਜਾਬ ਪੇ ਕਮਿਸ਼ਨ ਦੇ ਜਿਹੜੇ ਸਕੇਲ ਜ਼ਿਆਦਾ ਹੈ, we will follow 7th Central Pay Commission, ਕਿਉਂਕਿ ਸਾਡਾ ਪੇ ਕਮਿਸ਼ਨ ਪਿੱਛੇ ਚੱਲਦਾ ਆ, ਛੇਵਾਂ ਸੀ, ਉਹਨਾਂ ਦਾ ਸੱਤਵਾਂ ਸੀਗਾ, ਸੱਤਵਾਂ ਸੈਂਟਰਲ ਪੇ ਕਮਿਸ਼ਨ ਦੇ ਮੁਤਾਬਕ ਅਸੀਂ ਸਕੇਲ ਦੇਵਾਂਗੇ।
ਹੂੰ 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 ਇੱਕ ਪਿੱਛੇ ਚੱਲਦਾ। ਹਾਂ ਡਾਕਟਰ ਸਾਹਿਬ, ਤੁਸੀਂ ਕਾਰਨ ਕੀ ਸਮਝਦੇ ਜੇ? 42 ਸਾਲਾਂ ਤੋਂ ਤੁਹਾਨੂੰ ਇਹ ਸਕੇਲ ਪੈਰਿਟੀ ਮਿਲ ਰਹੀ ਸੀ, 2021 ਚ ਆ ਕੇ ਕੀ ਇਹੋ ਜਿਹਾ ਹੋਇਆ ਵੀ ਉਹ ਪੈਰਿਟੀ ਤੋੜਤੀ?
ਸੇਮ ਆ, ਉਹੀ ਪਲੱਸ 2 ਮੈਡੀਕਲ ਕਰਨ ਦੇ ਬਾਅਦ 'ਚ ਨੀਟ ਦੇ ਥਰੂ ਐਡਮਿਸ਼ਨ ਹੁੰਦੀ ਆ। 5.5 ਸਾਲ ਦੀ ਡਿਗਰੀ ਉੱਧਰ ਆ, 5.5 ਸਾਲ ਦੀ ਡਿਗਰੀ ਉੱਧਰ ਹੈਗੀ ਆ। ਜਿਹੜੀ ਛੂਆ ਛਾਤ ਦੀ ਵੀ ਅਸੀਂ ਦੂਸਰਿਆਂ ਨੂੰ ਨੀਵਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਉਸ ਤਰ੍ਹਾਂ ਦਾ ਇੱਕ ਇਹਨੂੰ ਅਸੀਂ ਮੰਨਾਂਗੇ।
ਨਹੀਂ, ਸਰਕਾਰ ਡਾਕਟਰਾਂ ਨਾਲ ਕਰ ਰਹੀ ਛੂਆਛਾਤ ਕਿ ਜਾਨਵਰਾਂ ਨਾਲ ਕਰ ਰਹੀ ਹੈ?
ਸੈਕਟਰੀ ਸਾਹਿਬ ਵੀ ਕਹਿੰਦੇ ਆ ਮੈਂ ਤੁਹਾਡਾ ਵਕੀਲ ਬਣ ਕੇ ਕੰਮ ਕਰਾਊਂਗਾ, ਸੈਕਟਰੀ ਸਾਹਿਬ ਵੀ ਇਹੀ ਕਹਿੰਦੇ ਆ ਵੀ you are right, ਵੀ ਤੁਹਾਡਾ ਬਣਦਾ ਹੱਕ ਬਣਦਾ, ਕਿਉਂਕਿ ਅਸੀਂ ਕੋਈ ਨਵੀਂ ਚੀਜ਼ ਨਹੀਂ ਮੰਗ ਰਹੇ।
ਹੂੰ ਓਕੇ। ਜਿੱਥੇ ਅੱਜ ਕੱਲ੍ਹ ਪੰਜਾਬ 'ਚ ਵੱਖ-ਵੱਖ ਵਰਗਾਂ ਦੇ ਮੁਲਾਜ਼ਮ ਸੰਘਰਸ਼ ਕਰ ਰਹੇ ਨੇ, ਕੋਈ ਡੀਏ ਲਈ ਸੰਘਰਸ਼ ਕਰ ਰਿਹਾ, ਕੋਈ ਪੁਰਾਣੀ ਪੈਨਸ਼ਨ ਲਈ ਸੰਘਰਸ਼ ਕਰ ਰਿਹਾ, ਕੋਈ ਪੰਜਾਬ ਸਕੇਲ ਲੈਣ ਲਈ ਸੰਘਰਸ਼ ਕਰ ਰਿਹਾ, ਕੋਈ ਰੈਗੂਲਰ ਹੋਣ ਲਈ ਸੰਘਰਸ਼ ਕਰ ਰਿਹਾ। ਇਸੇ ਤਰ੍ਹਾਂ ਇੱਕ ਅਫਸਰਾਂ ਦਾ ਸਮੂਹ ਹੈ ਵੈਟਰਨਰੀ ਅਫਸਰ। ਪਿਛਲੇ ਲੰਬੇ ਸਮੇਂ ਤੋਂ ਵੈਟਰਨਰੀ ਅਫਸਰ ਵੀ ਸੜਕਾਂ ਤੇ ਨਾਅਰੇ ਮਾਰਦੇ ਨਜ਼ਰ ਆ ਰਹੇ ਨੇ ਔਰ ਕੱਲ੍ਹ ਖਟਕੜ ਕਲਾਂ ਜਾ ਕੇ ਵੀ ਉਹਨਾਂ ਨੇ ਬੜਾ ਇੱਕ ਪ੍ਰਭਾਵਸ਼ਾਲੀ ਮਾਰਚ ਤੇ ਧਰਨਾ ਮਾਰਿਆ। ਵੈਟਰਨਰੀ ਅਫਸਰ ਕਿਉਂ ਸਰਕਾਰ ਤੋਂ ਨਾਰਾਜ਼ ਨੇ, ਕੀ ਉਹਨਾਂ ਦੀਆਂ ਮੰਗਾਂ ਨੇ, ਇਹਦੇ ਤੇ ਅੱਜ ਚਰਚਾ ਕਰਾਂਗੇ। ਔਰ ਚਰਚਾ ਕਰਨ ਲਈ ਅੱਜ ਵਿਸ਼ੇਸ਼ ਤੌਰ ਤੇ Joint Action Committee of Vets for Pay Parity ਦੇ ਪ੍ਰੈਸ ਸਕੱਤਰ ਗੁਰਿੰਦਰ ਸਿੰਘ ਵਾਲੀਆ ਜੀ ਔਰ ਡਾਕਟਰ ਅਬਦੁਲ ਮਜੀਦ ਜਿਹੜੇ ਕੋ ਕਨਵੀਨਰ ਨੇ, ਉਹ ਪਹੁੰਚੇ ਨੇ। ਜੀ ਆਇਆਂ ਨੂੰ ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਇੱਥੇ ਮੌਕਾ ਦਿੱਤਾ ਦਰਸ਼ਕਾਂ ਦੇ ਮੁਖਾਤਿਬ ਹੋਣ ਦਾ।
ਜੀ ਵਾਲੀਆ ਜੀ, ਤੁਸੀਂ ਤੇ ਅਫਸਰ ਜੇ, ਡਾਕਟਰ ਜੇ, ਡਾਕਟਰ ਸਾਹਿਬ ਦਰੀਆਂ ਤੇ ਬੈਠਣ, ਡਾਕਟਰ ਸਾਹਿਬ ਸੜਕਾਂ ਤੇ ਨਾਅਰੇ ਮਾਰਨ, ਇਹ ਤਾਂ ਬੜਾ ਅਜੀਬ ਜਿਹਾ ਲੱਗਦਾ। ਔਰ ਪਿਛਲੇ 3 3.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਹੈ, ਅਕਸਰ ਦੇਖੀਦਾ ਵੀ ਤੁਸੀਂ ਕਦੀ ਸਰਕਾਰ ਨੂੰ ਮਿਲ ਰਹੇ ਜੇ, ਕਦੀ ਮੈਮੋਰੰਡਮ ਦੇ ਰਹੇ ਜੇ ਔਰ ਕਦੀ ਪ੍ਰੋਟੈਸਟ ਕਰ ਰਹੇ ਜੇ। ਇੰਨਾ ਵੱਡਾ ਇਸ਼ੂ ਕੀ?
ਇਹ ਤਰਲੋਚਨ ਜੀ, ਇਸ ਤਰ੍ਹਾਂ ਹੈ, ਸਾਡਾ ਤਕਰੀਬਨ 40 42 ਸਾਲ ਤੋਂ ਸਾਨੂੰ ਮੈਡੀਕਲ ਆਫੀਸਰ ਦੇ ਨਾਲ ਜਿਹੜੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਹੈ, ਉਹਨਾਂ ਦੇ ਨਾਲ ਪੈਰਿਟੀ ਮਿਲੀ ਹੋਈ ਹੈ।
ਹੂੰ ਹੂੰ
ਇਹ ਜਿਹੜੀ ਇੱਕ ਹਾਈ ਕੋਰਟ ਦੀ ਰੂਲਿੰਗ ਸੀ 6286 of 1986, Doctor Sukhdev Singh and others versus State of Punjab, ਇਹਦੇ ਬੇਸ ਤੇ ਸਾਨੂੰ 1/1/78 ਤੋਂ ਜਿਹੜੀ ਪੈਰਿਟੀ ਮਿਲੀ ਸੀ। ਉਦੋਂ ਸਾਡਾ ਸਕੇਲ 940 1850 ਸੀ ਤੇ ਜਿਹੜਾ ਮੈਡੀਕਲ ਆਫੀਸਰ ਦਾ ਵੀ 940 1850 ਸੀਗਾ 1/1/78 ਨੂੰ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੋਣਾ ਬਈ ਹਰ 10 ਸਾਲ ਬਾਅਦ ਪੇ ਕਮਿਸ਼ਨ ਬੈਠਦੇ ਆ।
ਹੂੰ ਹੂੰ
ਉਸ ਤੋਂ ਬਾਅਦ 1/1/86 ਦੇ ਵਿੱਚ ਪੇ ਕਮਿਸ਼ਨ ਬੈਠਾ, ਉਹਨੇ ਆਪਣੀ ਰਿਪੋਰਟ ਦਿੱਤੀ ਤੇ ਉਹਦੇ ਮੁਤਾਬਕ ਸਾਡੀ ਪੈਰਿਟੀ ਬਰਕਰਾਰ ਰੱਖੀ ਉਹਨੇ। 2200 4000 ਦਾ ਸਕੇਲ ਸਾਨੂੰ ਮਿਲਿਆ, 2200 4000 ਦਾ ਹੀ ਮੈਡੀਕਲ ਆਫੀਸਰ ਨੂੰ ਮਿਲਿਆ, ਡੈਂਟਲ ਆਫੀਸਰ ਨੂੰ, ਸਾਰਿਆਂ ਨੂੰ ਸੇਮ ਪੇ ਸਕੇਲ ਮਿਲਿਆ। ਇਸ ਤੋਂ 10 ਸਾਲ ਬਾਅਦ 1/1/96 ਤੋਂ ਜਿਹੜਾ ਨੈਕਸਟ ਪੇ ਸਕੇਲ ਸੀਗਾ, ਪੇ ਕਮਿਸ਼ਨ ਸੀ, ਉਹਨੇ ਵੀ 8000 13,500 ਦਾ ਸਕੇਲ ਸਾਨੂੰ ਦਿੱਤਾ ਤੇ ਇਹੀ ਸਕੇਲ ਜਿਹੜਾ ਮੈਡੀਕਲ ਆਫੀਸਰ ਤੇ ਡੈਂਟਲ ਆਫੀਸਰ ਨੂੰ ਸੇਮ ਹੀ ਸਕੇਲ ਦਿੱਤਾ ਗਿਆ। ਤੇ 2 1/1/2006 ਤੋਂ ਬਾਅਦ ਜਿਹੜਾ ਅਗਲਾ 10 ਸਾਲ ਬਾਅਦ ਪੇ ਕਮਿਸ਼ਨ ਆਇਆ, ਉਹਨੇ ਵੀ 15,600 39,100, ਯਾਨੀ ਕਿ ਸਾਡਾ ਸੇਮ ਸਕੇਲ ਸੀ। ਪਲੱਸ 4/9/14 ਜਿਹੜਾ ਸੀ ਸਟੈਪ ਅਪ ਸੀ, DACP, Dynamic Assured Career Progression Scheme ਹੈ, ਉਹਦੇ 4 9 14 ਸਾਲ ਬਾਅਦ ਅਗਲਾ ਸਕੇਲ ਮਿਲ ਜਾਂਦਾ ਹੈ, ਕਿਉਂਕਿ ਮੈਡੀਕਲ ਦੇ ਵਿੱਚ ਜਾਂ ਵੈਟਰਨਰੀ ਦੇ ਵਿੱਚ ਪ੍ਰਮੋਸ਼ਨ ਦੇ ਚਾਂਸਸ ਬੜੇ ਘੱਟ ਹੁੰਦੇ ਆ। ਕੋਰਸ ਲੰਬਾ ਹੈ, 5.5 ਸਾਲ ਦਾ ਕੋਰਸ ਹੈ, ਉਸ ਤੋਂ ਬਾਅਦ ਫਿਰ ਇੰਟਰਨਸ਼ਿਪ ਵੀ ਹੁੰਦੀ ਹੈ, ਫਿਰ ਪੋਸਟ ਗ੍ਰੈਜੂਏਸ਼ਨ ਤੇ ਵੀ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਜਿਹੜੇ ਐਵੀਨਿਊਜ਼ ਜਿਹੜੇ ਹੈਗੇ ਪ੍ਰਮੋਸ਼ਨ ਦੇ ਘੱਟ ਹੋਣ ਕਰਕੇ ਜਿਹੜਾ ਜੋ ਪੇ ਕਮਿਸ਼ਨ, ਜਿਹੜੇ ਸਕਸੈਸਿਵ ਪੇ ਕਮਿਸ਼ਨ ਸੀ, ਉਹ ਇਹ ਸਾਨੂੰ ਇਹ ਸਟੈਪ ਅਪ ਦਿੰਦੇ ਰਹੇ DACP। ਤੇ ਉਸ ਤੋਂ ਬਾਅਦ ਜਿਹੜਾ 1/1/2016 ਤੋਂ ਜਿਹੜਾ ਛੇਵਾਂ ਪੰਜਾਬ ਪੇ ਕਮਿਸ਼ਨ ਸੀ, ਉਹਨੇ ਜਿਹੜਾ ਸੀਗਾ ਛੇਵੇਂ ਪੰਜਾਬ ਪੇ ਕਮਿਸ਼ਨ ਨੇ ਉਦੋਂ ਪਹਿਲਾਂ ਜਦੋਂ ਦੇ ਰਿਹਾ ਸੀ ਰਿਪੋਰਟ, ਉਦੋਂ ਗਵਰਨਮੈਂਟ ਨੇ ਕਿਹਾ ਵੀ ਨਹੀਂ, ਜਿਹੜੇ ਪੰਜਾਬ ਪੇ ਕਮਿਸ਼ਨ ਦੇ ਜਿਹੜੇ ਸਕੇਲ ਜ਼ਿਆਦਾ ਹੈ, we will follow 7th Central Pay Commission, ਕਿਉਂਕਿ ਸਾਡਾ ਪੇ ਕਮਿਸ਼ਨ ਪਿੱਛੇ ਚੱਲਦਾ ਆ, ਛੇਵਾਂ ਸੀ, ਉਹਨਾਂ ਦਾ ਸੱਤਵਾਂ ਸੀਗਾ।
ਹੂੰ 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 ਇੱਕ ਪਿੱਛੇ ਚੱਲਦਾ, ਹਾਂ।
ਸੱਤਵਾਂ ਸੈਂਟਰਲ ਪੇ ਕਮਿਸ਼ਨ ਦੇ ਮੁਤਾਬਕ ਅਸੀਂ ਸਕੇਲ ਦਵਾਂਗੇ।
ਹੂੰ ਹੂੰ
ਤੇ ਉਹਦੇ ਮੁਤਾਬਕ ਸਾਡਾ ਸਕੇਲ ਜਿਹੜਾ ਬਣਦਾ ਸੀਗਾ 10th ਜਿਹੜਾ ਸੀਗਾ ਉਹਦੇ ਜਿਹੜਾ ਉਹਦੇ ਅੱਗੇ 10ਵੇਂ ਉਹਦੇ ਚੈਨਲ ਦੇ ਵਿੱਚ ਬਣਦਾ ਸੀਗਾ, ਸਾਡਾ 56,100 ਸਕੇਲ ਬਣਦਾ ਸੀ ਉਹਦੇ ਕੰਪੈਰੀਟਿਵਲੀ।
ਹੂੰ ਹੂੰ
ਤੇ ਪਰ ਸਾਨੂੰ ਦੇ ਵੀ ਦਿੱਤਾ 56,100।
ਗਵਰਨਮੈਂਟ ਨੇ, ਤੇ ਪੋਸਟਾਂ ਵੀ ਕੱਢੀਆਂ ਵੈਟਰਨਰੀ ਆਫੀਸਰ ਦੀਆਂ, 56,100 ਦਾ ਸਕੇਲ ਆ। ਮੇਰੇ ਕੋਲ ਲੈਟਰ ਪਈ ਆ, ਦੇਖੋ, ਇਹ ਅਪਾਇੰਟਮੈਂਟ ਲੈਟਰਸ ਹੈਗੀ ਆ ਜਿਹੜੀ ਹੈਗੀ ਆ, ਇਹਦੇ ਵਿੱਚ 56,100 ਦਾ ਸਕੇਲ ਦਿੱਤਾ ਹੈ। ਪੰਜਾਬ ਦੇ ਰਾਜਪਾਲ ਪ੍ਰਸੰਨਤਾ ਪੂਰਵਕ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੀਆਂ ਸਿਫਾਰਸ਼ਾਂ ਨੂੰ ਮੁੱਖ ਰੱਖਦੇ ਹੋਏ ਵੈਟਰਨਰੀ ਅਫਸਰ ਦੀ ਅਸਾਮੀ ਤੇ ਨਵੇਂ ਸੱਤਵੇਂ ਕੇਂਦਰੀ ਪੇ ਕਮਿਸ਼ਨ ਦੇ ਲੈਵਲ 10 ਅਨੁਸਾਰ ਮੁੱਢਲੀ ਤਨਖਾਹ 56,100 ਰੁਪਏ ਦੇਣ ਸੰਬੰਧੀ ਹੇਠਾਂ ਅਨੁਸਾਰ ਦਰਸਾਈ ਸ਼ਰਤਾਂ ਦੇ ਆਧਾਰ ਤੇ ਆਪ ਨੂੰ ਨਿਯੁਕਤੀ ਦੀ ਪੇਸ਼ਕਸ਼ ਕਰਦੇ ਹਨ।
ਜੀ ਜੀ
ਮਤਲਬ ਇਹ ਸਾਡੇ ਵੈਟਰਨਰੀ ਆਫੀਸਰ ਭਰਤੀ ਹੋਏ ਸੀਗੇ 2020 ਦੇ ਵਿੱਚ, 7/12/2020, ਤੇ ਗਵਰਨਮੈਂਟ ਦੀ ਲੈਟਰ ਹੈ।
ਹੂੰ ਹੂੰ
ਗਵਰਨਮੈਂਟ ਨੇ 56,100 ਦਾ ਸਕੇਲ ਲੈਟਰ ਦੇ ਉਹਨਾਂ ਨੂੰ ਦਿੱਤਾ ਹੈ ਜਦੋਂ ਅਪਾਇੰਟਮੈਂਟ ਲੈਟਰ ਦੇ ਵਿੱਚ। ਬਟ 2021 ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਦੀ ਇੱਕ ਚਿੱਠੀ ਆ ਜਾਂਦੀ ਹੈ, ਉਹ ਕਹਿੰਦੇ ਵੀ ਵੈਟਰਨਰੀ ਆਫੀਸਰ ਦਾ ਸਕੇਲ 47,600 ਹੋਊਗਾ, ਨਾ ਕਿ 56,100 ਹੋਊਗਾ। ਇਹ ਮੈਨੂੰ ਤਾਂ ਲੱਗਦਾ ਪੇ ਕਮਿਸ਼ਨ, ਦੇਖੋ, ਹਰ ਇੱਕ ਸਕਸੈਸਿਵ ਪੇ ਕਮਿਸ਼ਨ ਆਉਂਦੇ ਰਹੇ ਹਰ 10 ਸਾਲ ਬਾਅਦ, ਉਹ ਹਮੇਸ਼ਾ ਤਨਖਾਹ ਵਧਾਉਂਦੇ ਆ। ਇਹ ਪੇ ਕਮਿਸ਼ਨ ਜਿਹੜਾ ਪੇ ਕਮਿਸ਼ਨ ਨੇ ਸਗੋਂ ਘਟਾਤੀ, ਉਹਨਾਂ ਨੇ 47,600 ਕਰਤੀ।
ਘਟਾਈ ਕਿਉਂ? ਮੈਂ ਡਾਕਟਰ ਮਜੀਦ ਉਹਨਾਂ ਕੋਲ ਜਾਣਾ। ਹੂੰ ਹੂੰ
ਤੇ ਮੈਂ ਤਾਂ ਇਹ ਕਹਿੰਦਾ, ਜੇ ਇਹ ਤਾਂ ਸਾਡੇ ਡਾਕਟਰ ਬੜੇ ਸ਼ਰੀਫ ਹੈ, ਤੁਸੀਂ ਕਹਿੰਦੇ ਹੋ ਸੜਕਾਂ ਤੇ ਆਉਂਦੇ ਆ, ਅਸੀਂ 3.5 ਸਾਲ ਤੋਂ ਸੜਕਾਂ ਤੇ ਘੁੰਮ ਰਹੇ ਆ, ਪਰ ਸਰਕਾਰ ਸੁਣਦੀ ਨਹੀਂ। ਤੇ ਮੈਂ ਤਾਂ ਕਹਿੰਦਾ ਇਹ ਡਾਕਟਰ ਬੜੇ ਸ਼ਰੀਫ ਹੈ, ਅਸੀਂ ਕੋਈ ਪੜ੍ਹੇ ਲਿਖੀ ਜਮਾਤ ਹੈ। ਜੇ ਕਿਤੇ ਹੋਰ ਹੁੰਦੇ, ਜੇ ਐਮਐਲਏ ਹੁੰਦੇ ਨਾ, ਐਮਐਲਏ ਨੇ ਤਾਂ ਜੇ ਉਹਨਾਂ ਦੀ 5000 ਤਨਖਾਹ ਘਟਾਈ ਹੁੰਦੀ, ਉਹਨਾਂ ਨੇ ਵਿਧਾਨ ਸਭਾ ਨੂੰ ਅੱਗ ਲਾ ਦੇਣੀ ਸੀ।
ਐਮਐਲਏ ਸ਼ਰੀਫ ਨਹੀਂ ਗੇ। ਚਲੋ, ਡਾਕਟਰ ਮਜੀਦ ਉਹਨਾਂ ਕੋਲ ਜਾਂਦੇ। ਡਾਕਟਰ ਸਾਹਿਬ, ਤੁਸੀਂ ਕਾਰਨ ਕੀ ਸਮਝਦੇ ਜੇ? 42 ਸਾਲਾਂ ਤੋਂ ਤੁਹਾਨੂੰ ਇਹ ਸਕੇਲ ਪੈਰਿਟੀ ਮਿਲ ਰਹੀ ਸੀ, 2021 ਚ ਆ ਕੇ ਕੀ ਇਹੋ ਜਿਹਾ ਹੋਇਆ ਵੀ ਉਹ ਪੈਰਿਟੀ ਤੋੜਤੀ?
ਦੇਖੋ, ਜੇ ਆਪਾਂ ਇਹਨੂੰ ਮੋਟੇ ਤੌਰ ਤੇ ਦੇਖੀਏ ਤਾਂ ਇਹ ਛੂਆ ਛਾਤ ਆ, ਸੇਮ ਛੂਆ ਛਾਤ ਆ, ਸੇਮ ਡਿਗਰੀ ਸੇਮ ਡਿਊਰੇਸ਼ਨ ਦੀ ਜਿਹੜੀ ਡਿਗਰੀ ਕਰਕੇ ਮੈਡੀਕਲ ਅਫਸਰਾਂ ਦੇ ਆ।
ਹਾਂ, ਮੈਂ ਇਹ ਪੁੱਛਣਾ ਚਾਹੁੰਦਾ ਸੀ, ਕੁਆਲੀਫਿਕੇਸ਼ਨ ਡਿਊਰੇਸ਼ਨ ਸੇਮ ਹੈ?
ਸੇਮ ਆ, ਉਹੀ ਪਲੱਸ 2 ਮੈਡੀਕਲ ਕਰਨ ਦੇ ਬਾਅਦ ਚ ਨੀਟ ਦੇ ਥਰੂ ਐਡਮਿਸ਼ਨ ਹੁੰਦੀ ਆ। 5.5 ਸਾਲ ਦੀ ਡਿਗਰੀ ਉਧਰ ਆ, 5.5 ਸਾਲ ਦੀ ਡਿਗਰੀ ਉਧਰ ਹੈਗੀ ਆ, ਤੇ ਅਸੀਂ ਲੱਗ ਜਾਂਦੇ ਆ। ਚਾਹੇ ਡੈਂਟਲ ਅਫਸਰ ਹੋਣ, ਚਾਹੇ ਮੈਡੀਕਲ ਅਫਸਰ ਹੋਣ, ਆਯੁਰਵੈਦਿਕ ਹੋਣ, ਸਾਰਿਆਂ ਦਾ ਸੇਮ ਸਕੇਲ ਹੈਗਾ। ਉਹਦੇ ਵਿੱਚੋਂ ਜਿਹੜੇ ਐਨੀਮਲ ਦਾ ਇਲਾਜ ਕਰਦੇ ਨੇ, ਬੇਜ਼ਬਾਨਾਂ ਦਾ ਇਲਾਜ ਕਰਦੇ ਨੇ, ਉਹਨਾਂ ਨੂੰ ਡਾਊਨਗ੍ਰੇਡ ਕਰ ਦੇਣਾ, ਇਹ ਜਿਵੇਂ ਦਿਮਾਗ ਦੇ ਵਿੱਚ ਸਾਡੇ ਹੈ ਹੀ ਇੱਕ ਤਰੀਕੇ ਨਾਲ ਜਿਹੜੀ ਛੂਆ ਛਾਤ ਦੀ ਵੀ ਅਸੀਂ ਦੂਸਰਿਆਂ ਨੂੰ ਨੀਵਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਉਸ ਤਰ੍ਹਾਂ ਦਾ ਇੱਕ ਇਹਨੂੰ ਅਸੀਂ ਮੰਨਾਂਗੇ।
ਨਹੀਂ, ਸਰਕਾਰ ਡਾਕਟਰਾਂ ਨਾਲ ਕਰ ਰਹੀ ਛੂਆਛਾਤ ਕਿ ਜਾਨਵਰਾਂ ਨਾਲ ਕਰ ਰਹੀ ਹੈ?
ਜਾਨਵਰਾਂ ਦਾ ਇਲਾਜ ਕਰਨ ਵਾਲੇ। ਇੱਕ ਪਾਸੇ ਅਸੀਂ ਕਹਿੰਦੇ ਆ ਵੀ ਜਿਹੜੇ ਪੰਜਾਬ ਦੀ ਜਿਹੜੀ ਆਰਥਿਕਤਾ ਹੈਗੀ ਉਹ ਜਾਨਵਰਾਂ ਦੇ ਸਿਰ ਤੇ ਜਾਂ ਐਗਰੀਕਲਚਰ ਅਲਾਈਡ ਜਿਹੜੇ ਕਿੱਤੇ ਹੈਗੇ ਨੇ ਉਹਨਾਂ ਦੇ ਸਿਰ ਦੇ ਉੱਪਰ ਖੜੀ ਆ। ਦੂਜੇ ਪਾਸੇ ਉਹਨਾਂ ਜਾਨਵਰਾਂ ਦਾ, ਉਹਨਾਂ ਕਿਸਾਨਾਂ ਨੂੰ ਸੇਵਾ ਦੇਣ ਵਾਲੇ ਜਿਹੜੇ ਕਰਮਚਾਰੀ ਨੇ, ਉਹਨਾਂ ਦਾ ਜਿਹੜਾ ਮਨੋਬਲ ਹੈਗਾ ਉਹ ਤੁਸੀਂ ਹੇਠਾਂ ਡਿੱਗਿਆ ਇਸ ਤਰੀਕੇ ਨਾਲ ਡਾਊਨਗ੍ਰੇਡ ਕਰਕੇ। ਤੇ ਇਹ ਛੂਆਛਾਤ ਦਾ ਮੈਟਰ ਹੈਗਾ ਜਿਹੜੀ ਕਿ ਚਾਹੇ ਇਹ ਪਿਛਲੀ ਸਰਕਾਰ ਨੇ ਕੀਤਾ ਸੀ, ਜਿਹੜੀ ਗਲਤੀ ਇਹਨਾਂ ਨੇ ਖੁਦ ਵੀ ਕਿਹਾ ਵੀ ਜਿਹੜੀਆਂ ਕੋਈ ਗਲਤੀਆਂ ਪਿਛਲੀਆਂ ਸਰਕਾਰਾਂ ਕਰ ਗਈਆਂ ਨੇ, ਅਸੀਂ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਠੀਕ ਅਸੀਂ ਕਦੋਂ ਕਰਾਂਗੇ? 3.5 ਸਾਲ ਲੰਘ ਗਿਆ, ਥੋੜੀ ਜਿਹੀ ਪੂੰਛ ਜੀ ਇਹਨਾਂ ਦੀ ਬਚ ਗਈ ਆ। ਤੇ ਮੰਤਰੀ ਸਾਹਿਬ ਨੂੰ ਮਿਲੀਂਦਾ, ਹਰ ਵਾਰੀ ਕਹਿੰਦੇ ਨੇ ਹਾਂਜੀ ਅਸੀਂ ਕਰਾਂਗੇ, ਠੀਕ ਆ। ਚੀਮਾ ਸਾਹਿਬ ਨਾਲ, ਸਬ ਕਮੇਟੀ ਨਾਲ ਕਈ ਸਾਰੀਆਂ ਮੀਟਿੰਗਾਂ ਹੋ ਗਈਆਂ, ਲੇਕਿਨ ਜਿਹੜਾ ਸਾਡੀ ਪੋਜੀਸ਼ਨ ਹੈਗੀ ਆ ਉੱਥੇ ਹੀ ਖੜੀ ਆ।
ਖੁੱਡੀਆਂ ਸਾਹਿਬ,
ਹਾਂ, ਹੁਣ ਤੁਸੀਂ ਪੁੱਛਿਆ ਸੀ ਕੀਤਾ ਕਿਉਂ ਗਿਆ, ਜਿਹੜਾ ਇਹਨਾਂ ਨੇ ਕੀ ਕੀਤਾ, ਸੈਂਟਰ ਦਾ ਸਕੇਲ, ਪੰਜਾਬ ਦਾ ਸਕੇਲ, ਸੈਂਟਰ ਦੇ ਵਿੱਚ ਵੀ ਸਾਨੂੰ 56,100 ਮਿਲਦਾ, ਪੰਜਾਬ 'ਚ ਵੀ 56,100 ਮਿਲਦਾ ਸੀ।
ਕਾਰਨ ਕੀ ਹੈ?
ਚੰਡੀਗੜ੍ਹ ਦੇਖ ਲਓ 56,100 ਮਿਲਦਾ, ਹਰਿਆਣੇ 56,100 ਮਿਲਦਾ, ਰਾਜਸਥਾਨ ਦੀਆਂ ਪੋਸਟਾਂ ਹੁਣੀ ਆਈਆਂ ਨੇ 56,100 ਆ, ਆਲੇ ਦੁਆਲੇ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ 56,100 ਆ। ਤੇ ਇਹਨਾਂ ਨੇ ਪੰਜਾਬ ਵਾਲਿਆਂ ਨੇ ਕੀ ਕੀਤਾ, ਇੱਕ ਨਵੀਂ ਆਪਣੇ ਆਪ ਇੱਕ ਕਮੇਟੀ ਬਣਾ ਲਈ, ਜਿਹੜੀ ਕਿ ਨਾ 6ਵੇਂ ਪੇ ਸਕੇਲ ਨੂੰ ਮੰਨਦੀ ਆ ਨਾ 7ਵੇਂ ਨੂੰ ਮੰਨਦੀ ਆ। ਤੇ ਇਹਨਾਂ ਨੇ ਕੀ ਕੀਤਾ, ਜਿਹੜੇ ਸਾਡਾ ਐਂਟਰੀ ਸਕੇਲ ਸੀ ਉਹ ਮੈਟ੍ਰਿਕਸ ਦੇ ਵਿੱਚ
ਅਧਿਕਾਰੀਆਂ ਦੇ ਆਧਾਰ ਤੇ
ਇਹਨਾਂ ਨੇ ਆਪਣੇ FD ਨੇ ਆਪਣੇ ਪੱਧਰ ਦੇ ਉੱਪਰ ਕਮੇਟੀ ਇੱਕ ਨਿਯੁਕਤ ਕੀਤੀ। ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹਨਾਂ ਨੇ ਕਹਿੰਦੇ ਸੀ ਵੀ ਭਾਵੇਂ ਉਹ ਤਾਂ ਪਹਿਲੇ ਪਹਿਲੇ ਤਾਂ ਰੌਲਾ ਪਾਉਂਦੇ ਰਹੇ ਨਾ ਸਾਡੇ ਕੋਲ ਖਜ਼ਾਨਾ ਨਹੀਂ। ਜੇ ਇਹਨਾਂ ਨੇ ਠੀਕ ਨਹੀਂ ਕੀਤਾ, ਇਹਨਾਂ ਨੇ ਕਦੇ ਨਹੀਂ ਕਿਹਾ ਹੈਗਾ ਵੀ ਸਾਡੇ ਕੋਲ ਖਜ਼ਾਨਾ ਨਹੀਂ ਹੈਗਾ। ਸ਼ਾਇਦ ਅਜਿਹੀਆਂ ਕੁਝ ਕੰਸਟ੍ਰੇਂਟਸ ਦੇ ਤਹਿਤ ਇਹਨਾਂ ਨੂੰ ਲੱਗਦਾ ਵੀ ਜਿਹੜਿਆਂ ਦੇ ਉੱਪਰ ਜ਼ੋਰ ਚਲਾਇਆ ਜਾ ਸਕਦਾ, ਸ਼ਾਇਦ ਜ਼ੋਰ ਚਲਾਇਆ ਹੋਵੇ ਇਹਨਾਂ ਨੇ। ਤੇ ਇਸ ਤਰੀਕੇ ਨਾਲ ਜਿਹੜਾ 10 ਲੈਵਲ ਸੀਗਾ, ਜਿਨ੍ਹਾਂ ਦਾ ਆਪਾਂ ਮੰਨ ਲਈਏ 5400 ਗ੍ਰੇਡ ਸੀ, ਉਹਨਾਂ ਦਾ ਪੇ ਮੈਟ੍ਰਿਕਸ 10 ਬਣਦਾ ਸੀ, 10 ਐਂਟਰੀ ਸਕੇਲ ਸੀ। ਇਹਨਾਂ ਨੇ ਕੀ ਕੀਤਾ, ਸਿਰਫ ਜਿਹੜੇ PCS ਅਫਸਰ ਸੀ ਉਹ ਉਸ ਮੈਟ੍ਰਿਕਸ ਦੇ ਵਿੱਚ ਰੱਖਤੇ, ਬਾਕੀ ਡਾਊਨਗ੍ਰੇਡ ਕਰਤੇ, ਜਿਹਦੇ ਵਿੱਚ ਸਾਡਾ ਲੈਵਲ 8 ਕਰ ਦਿੱਤਾ ਗਿਆ। ਜਦ ਕਿ ਲਿਖਿਆ ਹੋਇਆ ਗਰੁੱਪ A, ਜਿਹੜਾ ਤੁਹਾਨੂੰ ਸਕੇਲ ਦਿੱਤਾ ਜਾ ਰਿਹਾ ਉਹ ਗਰੁੱਪ B ਦਾ ਦਿੱਤਾ ਜਾ ਰਿਹਾ।
ਮਤਲਬ ਗ੍ਰੇਡ ਗਰੁੱਪ A ਮੰਨਿਆ ਜਾਂਦਾ।
ਗ੍ਰੇਡ A ਆ, ਹਾਂ, ਗਰੁੱਪ A ਆ,
ਤੇ ਸਕੇਲ ਜਿਹੜਾ ਗਰੁੱਪ B ਦਾ, ਤੇ ਇਹ ਸਾਰਾ ਕੁਝ ਡਾਕਟਰ ਸਾਹਿਬ ਤੁਸੀਂ ਦੱਸਿਆ ਹੀ ਹੋਊਗਾ ਮੰਤਰੀ ਸਾਹਿਬ ਨੂੰ, ਚੀਮਾ ਸਾਹਿਬ ਨੂੰ ਜਾਂ ਵਿੱਤ ਵਾਲਿਆਂ ਨੂੰ ਦੱਸਿਆ ਹੋਊਗਾ?
ਗਰੁੱਪ B ਦਾ ਦੇ ਦਿੱਤਾ।
ਇਹ ਅਸੀਂ ਦੱਸਿਆ ਤਾਂ ਹੈ, ਉਹ ਮੰਨਦੇ ਵੀ ਹੈ। ਸਾਨੂੰ ਮੰਤਰੀ ਸਾਹਿਬ ਵੀ ਕਹਿੰਦੇ ਆ ਮੈਂ ਤੁਹਾਡਾ ਵਕੀਲ ਬਣ ਕੇ ਕੰਮ ਕਰਾਉਂਗਾ। ਸੈਕਟਰੀ ਸਾਹਿਬ ਵੀ ਇਹੀ ਕਹਿੰਦੇ ਆ ਤਾਂ you are right ਵੀ ਤੁਹਾਡਾ ਬਣਦਾ ਹੱਕ ਬਣਦਾ, ਕਿਉਂਕਿ ਅਸੀਂ ਕੋਈ ਨਵੀਂ ਚੀਜ਼ ਨਹੀਂ ਮੰਗ ਰਹੇ। ਇਹ ਤਾਂ ਸਾਡਾ already we are getting parity, ਪਿਛਲੇ 42 ਸਾਲ ਤੋਂ ਸਾਡੀ ਸੇਮ ਸੈਲਰੀ ਹੈ, 42 ਸਾਲਾਂ ਚੱਲ ਰਹੀ। ਇਹ ਤਾਂ ਹੁਣ ਜਿਹੜੀ ਐਬੀਰੇਸ਼ਨ ਹੋ ਗਈ ਜਾਂ ਗਲਤੀ ਹੋ ਗਈ ਇਹਨਾਂ ਤੋਂ, ਫਾਈਨਾਂਸ ਡਿਪਾਰਟਮੈਂਟ ਤੋਂ, ਅਸੀਂ ਤਾਂ ਉਹਦੀ ਦਰੁਸਤੀ ਮੰਗਦੇ ਹਾਂ। ਅਸੀਂ ਕੋਈ ਇਹ ਨਹੀਂ ਮੰਗਦੇ, ਨਵੀਂ ਚੀਜ਼ ਨਹੀਂ ਮੰਗ ਰਹੇ, ਅਸੀਂ ਕਹਿੰਦੇ ਰਿਸਟੋਰ ਕਰੋ ਸਾਡੀ ਜਿਹੜੀ ਪੈਰਿਟੀ ਸਾਡੀ ਪਹਿਲਾਂ ਰਿਸਟੋਰ ਕਰੋ, ਕਿਉਂਕਿ ਸੈਂਟਰ ਦੇ ਵਿੱਚ ਵੀ 56,100 ਹੈ, ਆਰਮੀ 'ਚ ਵੀ 56,100 ਹੈ, ਉੜੀਸਾ 'ਚ ਵੀ 56,100 ਹੈ, ਰਾਜਸਥਾਨ 'ਚ ਵੀ 56,100 ਹੈ, ਈਵਨ UT Chandigarh ਦੇ ਵਿੱਚ ਵੀ 56,100 ਹੈ। ਇੱਕ ਹੋਰ ਬੜੀ ਬੜੀ ਮਜ਼ੇਦਾਰ ਗੱਲ ਹੈ ਵੀ UT ਦੇ ਵਿੱਚ ਜਿਹੜਾ ਹਰਿਆਣੇ ਤੋਂ ਡਾਕਟਰ ਹੈ ਡੈਪੂਟੇਸ਼ਨ ਤੇ ਜਾਂਦੇ ਆ, ਇੱਕ UT ਦੇ ਆਪਣੇ ਰਿਕਰੂਟ ਕੀਤੇ ਹੋਏ ਡਾਕਟਰ ਹੈ, ਇੱਕ ਤਿੰਨ ਤਰ੍ਹਾਂ ਦੇ ਡਾਕਟਰ ਹੈ, ਇੱਕ ਪੰਜਾਬ ਤੋਂ ਡੈਪੂਟੇਸ਼ਨ ਤੇ ਜਾਂਦੇ ਆ 60-40 ਦੀ ਰੇਸ਼ੋ ਦੇ ਵਿੱਚ, 40% ਹਰਿਆਣੇ ਤੋਂ ਆਉਂਦੇ ਆ, 60% ਪੰਜਾਬ ਤੋਂ ਆਉਂਦੇ ਡੈਪੂਟੇਸ਼ਨ ਤੇ। ਜਿਹੜਾ ਪੰਜਾਬ ਤੋਂ ਡਾਕਟਰ ਜਾਂਦਾ ਉਹਦੀ 47,600 ਮਿਲ ਰਹੀ ਹੈ ਉਹਨੂੰ ਤਨਖਾਹ, ਤੇ ਜਿਹੜਾ ਹਰਿਆਣੇ ਤੋਂ ਆਇਆ ਜਾਂ ਯੂਟੀ ਦਾ ਆਪਣਾ ਹੈ, ਉਹ 56,100 ਲੈ ਰਿਹਾ।
ਆਪਣੇ ਵੈਟਰਨਰੀ ਅਫਸਰ ਹੈਗੇ ਡੈਪੂਟੇਸ਼ਨ?
ਹਾਂਜੀ, ਬਿਲਕੁਲ ਡੈਪੂਟੇਸ਼ਨ ਤੇ ਹੈਗੇ ਸਾਡੇ। ਤੇ ਇੱਕ ਹੋਰ ਗੱਲ ਹੈ, ਦੇਖੋ, ਹਾਈ ਕੋਰਟ ਵੀ, ਈਵਨ ਸਾਰੀਆਂ ਕੋਰਟਾਂ ਵੀ ਇਹਨੂੰ ਠੀਕ ਮੰਨਦੀਆਂ, ਜਿਹੜੀ equal pay for equal work ਹੁੰਦਾ ਹੈ। ਜਦੋਂ ਸੇਮ ਕੰਮ ਉਹੀ ਡਾਕਟਰ ਕਰ ਰਿਹਾ, ਉਹੀ ਇੱਕੋ ਹਸਪੀਟਲ ਦੇ ਵਿੱਚ।
ਨਹੀਂ, ਪਰ ਫਰਕ ਆ ਗਿਆ ਨਾ, ਉਹ ਬੰਦਿਆਂ ਦਾ ਇਲਾਜ ਕਰਦੇ ਆ, ਤੁਸੀਂ ਜਾਨਵਰਾਂ ਦਾ ਕਰਦੇ।
ਨਾ ਨਾ ਨਾ, ਜਿਹੜੇ ਜਾਨਵਰਾਂ ਦਾ ਇਲਾਜ ਵੀ ਕਰ ਰਹੇ ਆ, ਜਿਹੜੇ ਸਾਡਾ ਪੰਜਾਬ ਤੋਂ ਜਾਨਵਰਾਂ ਦਾ ਇਲਾਜ ਕਰ ਰਿਹਾ, ਵੈਟਰਨਰੀ ਪੋਲੀਕਲੀਨਿਕ ਹੈ ਸੈਕਟਰ 22 ਦੇ ਵਿੱਚ, ਉੱਥੇ ਪੰਜਾਬ ਦੇ ਡਾਕਟਰ ਵੀ ਹੈ, ਹਰਿਆਣੇ ਦੇ ਡਾਕਟਰ ਵੀ ਹੈ, ਯੂਟੀ ਦੇ ਵੀ ਹੈ। ਜਿਹੜੇ ਹਰਿਆਣਾ ਤੇ ਯੂਟੀ ਵਾਲੇ 56,100 ਦਾ ਗ੍ਰੇਡ ਲੈ ਰਹੇ ਆ, ਵੇਅਰ ਐਜ਼ ਜਿਹੜਾ ਪੰਜਾਬ ਵਾਲਾ ਸਾਡਾ 47,600 ਹੈ। ਤੇ ਇਹ ਪੰਜਾਬ ਵਾਲੇ ਡਾਕਟਰਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ? ਅਸੀਂ ਤਾਂ ਇਹ ਪੁੱਛਦੇ ਹਾਂ, ਇਹ ਕਿਉਂ ਹੈ?
ਤੁਸੀਂ ਤੇ ਭੇਤੀ ਜੇ ਬੜੇ ਚਿਰ ਤੋਂ ਤੁਸੀਂ ਯੂਨੀਅਨ 'ਚ ਵੀ ਕੰਮ ਕਰਦੇ ਰਹੇ ਜੇ। ਇਹ ਮਨਪ੍ਰੀਤ ਬਾਦਲ ਹੋਣੀਂ ਤਾਂ ਨਹੀਂ ਕਿਤੇ ਪਾ ਗਏ ਵੱਟੇ?
ਇਹ ਨਹੀਂ, ਮਨਪ੍ਰੀਤ ਬਾਦਲ ਦੇ ਹੀ ਵੱਟੇ ਪਾਏ ਆ। ਜਦੋਂ ਚੰਨੀ ਸਾਹਿਬ ਸੀ ਨਾ ਸੀਐਮ, ਉਹ ਲਾਸਟ ਟਾਈਮ ਤੇ ਜਾਂਦੇ ਹੋਏ ਮਹੀਨਾ 2 ਮਹੀਨੇ ਪਹਿਲਾਂ ਚਿੱਠੀ ਕੱਢੀ ਹੈ, ਕਿਉਂਕਿ ਲਾਸਟ ਜਦੋਂ
ਇਹ ਚੰਨੀ ਸਾਹਿਬ ਉਹਨਾਂ ਦੇ ਦੌਰਾਨ ਨਿਕਲੀ ਚਿੱਠੀ?
ਹਾਂਜੀ, ਉਹਨਾਂ ਦੌਰਾਨ ਨਿਕਲੀ ਹੈ ਇਹ ਜਦੋਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਲਾਸਟ ਵੇਲੇ ਕਿੰਨੀ ਸੀਐਮ ਸਾਹਿਬ ਕੈਪਟਨ ਅਮਰਿੰਦਰ ਸਿੰਘ ਚੇਂਜ ਹੋਏ, ਚੰਨੀ ਸਾਹਿਬ ਆ ਗਏ, ਉਦੋਂ ਇਹਨਾਂ ਨੂੰ ਸੀਗਾ ਵੀ ਸਾਡਾ ਟਾਈਮ ਥੋੜਾ ਰਹਿ ਗਿਆ। ਉਹ ਫਿਰ ਕਰਦੇ, ਫਿਰ ਜਿਹੜੀ ਬਿਊਰੋਕ੍ਰੇਸੀ ਵੀ ਆਪਣੀ ਮਰਜ਼ੀ ਨਾਲ ਕੰਮ ਕਰਦੀ ਹੈ, ਉਦੋਂ ਲਾਸਟ ਜਿਹੜੇ 2-3 ਮਹੀਨੇ ਹੁੰਦੇ ਆ, ਤੇ ਇਹਨਾਂ ਨੂੰ ਹਫੜਾ ਦਫੜੀ 'ਚ ਪੈ ਗਏ ਸੀ ਬਈ ਅਸੀਂ ਸਰਕਾਰ ਪਤਾ ਨਹੀਂ ਆਣੀ ਕਿ ਨਹੀਂ ਆਣੀ।
ਹੂੰ ਹੂੰ
ਤੇ ਇਹ ਮੇਰੇ ਖਿਆਲ ਅਨਨੋਇੰਗਲੀ ਹੋ ਗਿਆ। ਜੇ ਕੈਪਟਨ ਸਾਹਿਬ ਹੁੰਦੇ, ਕੈਪਟਨ ਅਮਰਿੰਦਰ ਸਿੰਘ ਸੀਐਮ ਹੁੰਦੇ ਉਦੋਂ, ਉਦੋਂ ਸ਼ਾਇਦ ਨਾ ਹੁੰਦਾ, ਕਿਉਂਕਿ ਮੈਂ ਗਵਾਹ ਹਾਂ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ 2006 ਦੇ ਵਿੱਚ ਐਨੀਮਲ ਹਸਬੈਂਡਰੀ ਸੈਕਟਰ ਤੇ ਫੋਕਸ ਕਰਨ ਲਈ ਯੂਨੀਵਰਸਿਟੀ ਬਣਾਈ, ਗੁਰੂ ਅੰਗਦ ਦੇਵ ਯੂਨੀਵਰਸਿਟੀ, ਜਿਹੜੀ ਅਸੀਂ ਉੱਥੇ ਮੀਟਿੰਗ 'ਚ ਮੈਂ ਵੀ ਸੀਗਾ ਉਦੋਂ, ਮੈਂ ਸੀ, ਡਾਕਟਰ ਅਸ਼ੋਕ ਸ਼ਰਮਾ ਸਾਡੇ ਪ੍ਰਧਾਨ ਸੀਗੇ ਪੀਐਸਬੀ ਸੀ, ਤੇ ਚੀਫ ਸੈਕਟਰੀ ਤੇ ਵਾਈਸ ਚਾਂਸਲਰ ਪੀਏਯੂ ਦਾ ਆਪਣਾ ਸਰਵੇਸ਼ ਕੌਸ਼ਲ ਜੀ ਸੀ ਐਫਸੀਡੀ ਤੇ ਸੀਐਮ ਸਾਹਿਬ ਸੀ, ਜਗਮੋਹਨ ਸਿੰਘ ਕੰਗ ਵੀ ਸੀ ਉਦੋਂ, ਮਿਨਿਸਟਰ ਸੀ ਸਾਡੇ। ਤੇ ਉਦੋਂ ਬੈਠੇ ਮਾੜੀ ਜਿਹੀ ਇੱਕ ਗੱਲ ਹੀ ਕੀਤੀ ਉਹਨਾਂ ਨੇ, ਕੰਗ ਸਾਹਿਬ ਨੇ ਕਿਹਾ ਵੀ ਅਸੀਂ ਰਿਪੋਰਟ ਦਿੱਤੀ ਸੀ, ਕਈ ਯੂਨੀਵਰਸਿਟੀਆਂ ਪਹਿਲਾਂ ਬਣ ਗਈਆਂ ਸੀ, ਤਾਮਿਲਨਾਡੂ 'ਚ ਬਣ ਗਈ ਸੀ, ਬੰਬੇ ਬਣ ਗਈ ਸੀ ਤੇ ਵੈਸਟ ਬੰਗਾਲ 'ਚ, ਤਿੰਨ ਵੈਟਰਨਰੀ ਯੂਨੀਵਰਸਿਟੀਆਂ ਬਣੀਆਂ ਸੀ ਇੰਡੀਆ ਦੇ ਵਿੱਚ।
ਹੂੰ ਹੂੰ
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਆ ਸਾਰਾ ਤਿੰਨ ਯੂਨੀਵਰਸਿਟੀਆਂ ਬਣੀਆਂ, ਇਹਨਾਂ ਡਾਕਟਰਾਂ ਨੇ ਰਿਪੋਰਟ ਦਿੱਤੀ ਹੈ। ਕੰਗ ਸਾਹਿਬ ਨੇ ਕਿਹਾ ਵੀ ਇਹ ਕਹਿੰਦੇ ਵੀ ਠੀਕ ਹੈ, ਬਣਨੀ ਚਾਹੀਦੀ ਹੈ। ਕੈਪਟਨ ਸਾਹਿਬ ਨੇ ਦੂਜੀ ਗੱਲ ਨਹੀਂ ਸੁਣੀ, ਉਹ ਕਹਿੰਦੇ, "Yes, we should go ahead, ਆਪਾਂ ਨੂੰ we should focus on animal husbandry sector ਜਿਹੜਾ ਹੈਗਾ, now is the time to focus." ਤੇ ਉਹਨਾਂ ਨੇ ਫਿਰ ਇਹ ਵੀ ਕਿਹਾ ਵੀ ਮੈਂ ਲਾਹੌਰ ਗਿਆ ਸੀ, ਉਹਨਾਂ ਨੇ ਵੀ ਬਣਾਈ ਹੋਈ ਹੈ ਵੈਟਰਨਰੀ ਯੂਨੀਵਰਸਿਟੀ ਪਾਕਿਸਤਾਨ 'ਚ, they have also established. ਤੇ ਉਹਨਾਂ ਨੂੰ ਪੜ੍ਹੇ ਲਿਖੇ ਬੰਦੇ ਸੀਗੇ ਤੇ ਡਾਇਨਾਮਿਕ ਸੀ, ਵਿਜ਼ਨਰੀ ਸੀ, ਉਹਨਾਂ ਨੂੰ ਪਤਾ ਸੀਗਾ ਵੀ ਉਹਨਾਂ ਨੂੰ ਪਤਾ ਸੀਗਾ ਵੀ ਅਸੀਂ ਜਿਹੜਾ ਹੈਗਾ ਵੀ ਇਹਦੇ 'ਚ ਫੋਕਸ ਕਰੀਏ ਐਨੀਮਲ ਹਸਬੈਂਡਰੀ ਤੇ, ਕਿਉਂਕਿ ਐਨੀਮਲ ਹਸਬੈਂਡਰੀ ਸੈਕਟਰ ਹੀ ਹੈ ਜਿਹਦੇ ਨਾਲ ਆਪਾਂ ਜਿਹੜੀ ਇਕਨੋਮੀ ਨੂੰ ਉੱਪਰ ਚੁੱਕ ਸਕਦੇ ਹਾਂ, ਕਿਉਂਕਿ ਜਿਹੜੀ ਐਨੀਮਲ ਹਸਬੈਂਡਰੀ ਸੈਕਟਰ ਦੇ ਵਿੱਚ ਗਰੋਥ ਰੇਟ ਹੈਗੀ 7% ਤੇ we can bring it to 8%, 9%।
ਪੜ੍ਹੇ ਲਿਖੇ ਪੜ੍ਹੇ ਲਿਖੇ ਤੇ ਚਰਨਜੀਤ ਚੰਨੀ ਹੋਣੀਂ ਵੀ ਸੀ।
Agriculture ਦੇ ਵਿੱਚ ਗਰੋਥ ਰੇਟ ਸਿਰਫ 3% ਹੈ, ਉੱਥੇ ਖੜੋਤ ਆ ਚੁੱਕੀ ਹੈ, ਲੈਂਡ ਹੋਲਡਿੰਗ ਖਤਮ ਹੋ ਗਈਆਂ।
ਹੂੰ ਹੂੰ
ਵੰਡੀਆਂ ਉਹ ਪੈ ਗਈਆਂ ਜ਼ਮੀਨਾਂ, ਅਰਬਨਾਈਜੇਸ਼ਨ ਹੋ ਗਈ ਤੇ ਜਿਹੜਾ ਹੈਗਾ ਜਿਹੜਾ ਗਰੋਥ ਸੀ ਉਹਦੀ, ਪ੍ਰੋਡਕਸ਼ਨ ਸੀ, ਉਹ ਵੀ that has reached plateau ਤੇ ਆ ਗਈ ਤੇ ਉਹਦੇ 'ਚ ਗਰੋਥ ਦਾ ਇੰਨਾ ਜ਼ਿਆਦਾ ਹੈ ਨਹੀਂ ਮਤਲਬ ਅਸਾਰ ਜਿੰਨੀਆਂ ਸੰਭਾਵਨਾਵਾਂ ਐਨੀਮਲ ਹਸਬੈਂਡਰੀ ਸੈਕਟਰ 'ਚ ਹੈ। ਇਸੇ ਨੂੰ ਦੇਖਦੇ ਹੋਏ ਕੈਪਟਨ ਸਾਹਿਬ ਨੇ ਇਹ ਬਣਾਈ ਸੀ ਯੂਨੀਵਰਸਿਟੀ ਤੇ ਹੁਣ ਬੜਾ ਵਧੀਆ ਕੰਮ ਕਰ ਰਹੀ ਹੈ ਗੁਰੂ ਅੰਗਦ ਦੇਵ ਯੂਨੀਵਰਸਿਟੀ।
ਇੱਕ ਡਾਕਟਰ ਸਾਹਿਬ ਦੱਸੋ ਤੁਸੀਂ, ਮਨਪ੍ਰੀਤ ਬਾਦਲ ਹੁਣਾਂ ਨੇ ਇੱਕ ਤੇ ਤੁਹਾਡਾ ਇਹ ਲੈਟਰ ਕੱਢ ਦਿੱਤਾ, ਕਿੰਨੇ ਸਾਲਾਂ ਤੋਂ ਤੁਸੀਂ ਰੁਲਦੇ ਪਏ ਜੇ ਸੜਕਾਂ ਤੇ। ਇੱਕ ਸਾਰੇ ਪੰਜਾਬ ਦੇ ਮੁਲਾਜ਼ਮਾਂ ਦਾ ਇੱਕ ਲੈਟਰ ਕੱਢਤਾ ਸੀ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਣਗੇ ਉਹਨਾਂ ਨੂੰ ਪੰਜਾਬ ਦਾ ਸਕੇਲ ਨਹੀਂ ਮਿਲੇਗਾ, ਉਹਨਾਂ ਨੂੰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਹੋਊਗਾ। ਇਹ ਕਾਢਾਂ ਕਿਵੇਂ ਕੱਢੀਆਂ ਉਹਨਾਂ ਨੇ, ਕੀ ਸੋਚ ਕੇ ਕੱਢਤੀਆਂ?
ਬੇਸਿਕਲੀ ਦਾ ਜਿਹੜਾ ਅਸੀਂ ਜਦੋਂ ਵੈਸੇ ਉਹਨਾਂ ਨਾਲ ਜਦੋਂ ਵੀ ਕਦੇ ਮੁਲਾਕਾਤ ਹੋਈ ਆ ਜਾਂ ਮਨਪ੍ਰੀਤ ਜੀ ਨਾਲ, ਹਾਂ, ਤੇ ਉਸ ਤੋਂ ਬਿਨਾਂ ਅਖਬਾਰਾਂ ਦੇ ਵਿੱਚ ਵੀ ਅਸੀਂ ਦੇਖਦੇ ਰਹੇ ਹਾਂ, ਉਹਨਾਂ ਨੂੰ ਹਮੇਸ਼ਾ ਲੱਗਦਾ ਰਿਹਾ ਵੀ ਜਿਹੜੇ ਮੁਲਾਜ਼ਮ ਨੇ ਨਾ ਇੱਕ ਬੋਝ ਜਿਹਾ ਨੇ।
ਮਨਪ੍ਰੀਤ ਹੋਣਾਂ ਨਾਲ?
ਵੈਸੇ ਤਾਂ ਇੱਕ ਨੈਰੇਟਿਵ ਵੈਸੇ ਵੀ ਬਣਾ ਹੀ ਦਿੱਤਾ ਗਿਆ ਵੀ ਜਿਹੜੇ ਮੁਲਾਜ਼ਮ ਨੇ ਇੰਨਾ ਪੈਸਾ ਤਾਂ ਬਜਟ ਦਾ ਮੁਲਾਜ਼ਮਾਂ ਤੇ ਚਲਿਆ ਜਾਂਦਾ, ਡਿਵੈਲਪਮੈਂਟ ਲਈ ਫੰਡ ਨਹੀਂ ਬਚਦਾ। ਇਹੋ ਜਿਹਾ ਨੈਰੇਟਿਵ ਪੂਰੇ ਇੰਡੀਆ 'ਚ ਬਣਿਆ ਹੋਇਆ ਵੀ ਇਸ ਕਰਕੇ ਮੁਲਾਜ਼ਮਾਂ ਨੂੰ ਘਟਾਓ ਜਾਂ ਉਹਨਾਂ ਦੀਆਂ ਤਨਖਾਹਾਂ ਘਟਾਓ, ਆਊਟਸੋਰਸਿੰਗ ਤੇ ਲਿਆਓ, ਅਜਿਹਾ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ।
ਲੱਗਦਾ ਇਸ ਮਾਮਲੇ 'ਚ ਡਾਕਟਰ ਸਾਹਿਬ ਕਿਤੇ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ 'ਚ ਵੀ ਕਿਤੇ ਘਾਟ ਆ, ਕਲੀਅਰ ਨਹੀਂ ਕਰ ਸਕੇ। ਫਾਰ ਐਗਜ਼ਾਮਪਲ ਪੁਲਿਸ ਡਿਪਾਰਟਮੈਂਟ ਦੀ ਗੱਲ ਕਰੀਏ, ਇਹ ਕਹਿੰਦੇ ਵੀ ਮੁਲਾਜ਼ਮਾਂ ਤੇ 40% 50% ਖਰਚਾ ਹੋ ਜਾਂਦਾ, ਪੁਲਿਸ ਡਿਪਾਰਟਮੈਂਟ ਬੰਦ ਕਰ ਦਿਓ, ਮੁਲਾਜ਼ਮ ਕੱਢ ਦਿਓ, ਇਹਦਾ ਮਤਲਬ ਸਿਕਿਉਰਿਟੀ ਦੀ ਲੋੜ ਨਹੀਂ। ਹੈਲਥ ਡਿਪਾਰਟਮੈਂਟ ਦੀ ਗੱਲ ਆ, ਬੰਦ ਕਰ ਦਿਓ, ਨਰਸਾਂ ਡਾਕਟਰ ਭੇਜ ਦਿਓ ਘਰਾਂ ਨੂੰ, ਪੈਸੇ ਬਚਾ ਲਓ। ਇਰੀਗੇਸ਼ਨ ਬੰਦ ਕਰ ਦਿਓ।
ਨਹੀਂ, ਇਹ ਤਾਂ ਈਵਨ ਉਧਰ ਨੂੰ ਹੀ ਤੁਰੇ ਹੋਏ ਨੇ।
ਮੇਰਾ ਮਤਲਬ ਇਹ ਮੁਲਾਜ਼ਮਾਂ ਦਾ ਖਰਚਾ ਥੋੜਾ, ਉਹ ਤੇ ਡਿਵੈਲਪਮੈਂਟ ਦਾ ਖਰਚਾ ਨਾ।
ਵੀ ਬੰਦ ਕਰ ਦਈਏ ਆਪਾਂ। ਡਿਵੈਲਪਮੈਂਟ ਦਾ ਖਰਚਾ।
ਇਹ ਐਕਚੁਅਲੀ ਜੀ ਤਰਲੋਚਨ ਜੀ, ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਹੈ ਕਿ ਆਪਾਂ ਫੋਰਨ ਕੰਟਰੀ 'ਚ ਵੀ ਦੇਖਦੇ ਆ, ਉੱਥੇ ਦੇਖੋ ਉਹਨਾਂ ਦੇ ਸਿਸਟਮ ਆਪਣੇ ਆਪ ਚੱਲੀ ਜਾਂਦਾ ਹੈ। ਉਹਨਾਂ ਦੇ ਕੋਈ ਕਿਸੇ ਨੂੰ ਪ੍ਰੋਬਲਮ ਹੈ, ਜਿੱਦਾਂ ਦੀ ਅਸੀਂ ਤਿੰਨ ਸੜਕਾਂ ਤੇ ਘੁੰਮਦੇ ਆ, ਉਹਨਾਂ ਦੇ ਕੋਈ ਇਦਾਂ ਦੇ, ਉਹਨਾਂ ਦੇ ਬਹੁਤ ਹੀ ਜ਼ਿਆਦਾ ਹੋ ਜੇ ਕਿਤੇ, ਮੈਨੂੰ ਲੱਗਦਾ ਕਿਤੇ ਬਹੁਤ ਹੀ ਜ਼ਿਆਦਾ ਹੋ ਜੇ, 0.1% ਚਾਂਸ ਹੈ ਕਿਤੇ ਇਦਾਂ ਸਟ੍ਰਾਈਕ ਕੀਤੀ ਜਾਵੇ। ਸਟ੍ਰਾਈਕ ਕਰਦੇ ਨਹੀਂ ਉਹ, ਕਿਉਂਕਿ ਗਵਰਨਮੈਂਟ ਆਪਣੇ ਆਪ ਕਰ ਦਿੰਦੀ ਹੈ।
ਘੱਟ ਰੇਅਰ ਹੈ,
ਇੱਥੇ ਪੋਲੀਟੀਕਲ ਸਿਸਟਮ ਇਦਾਂ ਦਾ ਹੈ, ਇਹ ਪੋਲੀਟੀਕਲ ਬੰਦੇ ਉਹ ਚਾਹੁੰਦੇ ਨਹੀਂ ਵੀ ਸਾਡੇ ਲੋਕਾਂ ਦੇ ਕੰਮ ਹੋ ਜਾਣ। ਉਹ ਜੇ ਕੰਮ ਲੋਕਾਂ ਦੇ ਸਮੂਥਲੀ ਹੋ ਗਏ, ਸਮੂਥਲੀ ਕੰਮ, ਕੋਈ ਡਰਾਈਵਿੰਗ ਲਾਇਸੈਂਸ ਲੈਣਾ ਹੈ ਕਿਸੇ ਨੇ, ਕੋਈ ਕੰਮ ਕਰਨਾ, ਕੋਈ ਬਦਲੀ ਕਰਨੀ ਹੈ, ਕੋਈ ਸਮੂਥਲੀ ਆਪਣੇ ਸਿਸਟਮ ਦੇ ਹਿਸਾਬ ਨਾਲ ਹੋ ਗਏ, ਫਿਰ ਇਹਨਾਂ ਨੂੰ ਪੋਲੀਟੀਸ਼ੀਅਨ ਨੂੰ ਕੌਣ ਪੁੱਛੂਗਾ? ਇਹ ਤਾਂ ਪੋਲੀਟੀਸ਼ੀਅਨ ਨੇ ਜਾਣ ਕੇ ਕੰਮ ਨਹੀਂ ਹੋਣ ਦਿੰਦੇ। ਇਹ ਆਪਣੇ ਜਿਹੜੇ ਮਿਨਿਸਟਰ ਹੈ ਤੇ ਐਮਐਲਏ ਹੈ, ਉਹ ਚਾਹੁੰਦੇ ਆ ਸਾਡੇ ਪਿੱਛੇ ਲੱਗੇ ਰਹਿਣ ਤੇ ਲੋਕੀ ਤਾਂ ਕਿ ਸਾਡੀ ਪੁੱਛ ਪੜਤਾਲ ਰਵੇ।
ਇਹ ਕੋਈ ਫਾਈਨੈਂਸ਼ੀਅਲੀ ਇੰਪਲੀਕੇਸ਼ਨ ਜ਼ਿਆਦੀ ਹੈ ਜਿਹਦੇ ਕਰਕੇ ਸਰਕਾਰ ਅਵੋਇਡ ਕਰ ਰਹੀ ਹੈ?
ਦੇਖੋ, ਫਾਈਨੈਂਸ਼ੀਅਲ ਇੰਪਲੀਕੇਸ਼ਨ ਕੋਈ ਜ਼ਿਆਦਾ ਨਹੀਂ ਹੈ। ਫਾਈਨੈਂਸ਼ੀਅਲ ਇੰਪਲੀਕੇਸ਼ਨ ਜਿਹੜਾ ਕੰਮ ਕਰਨਾ ਹੈ ਸਰਕਾਰ ਨੇ, ਹੁਣ ਫਰੀਬੀਜ਼ ਦੇ ਰਹੀ ਹੈ, ਕੋਈ ਉਹਨੂੰ ਕਹਿੰਦਾ 1000 ਰੁਪਇਆ ਵੂਮਨ ਨੂੰ ਦੇਣੀ ਹੈ। ਕਈ EMPLOYEES ਦੇਖੋ, ਬਾਹਰੋਂ ਦਿੱਲੀ ਦੇ ਇੰਨੇ ਬੰਦੇ ਰੱਖੇ ਹੋਏ ਆ, ਇੰਨੀ ਟੀਮ ਰੱਖੀ ਹੈ, ਉਹਨਾਂ ਨੂੰ ਵੀ ਤਨਖਾਹਾਂ ਦਿੰਦੇ ਆ। ਫਿਰ ਸਿਕਿਉਰਿਟੀ ਦੇਖੋ, ਜਿਹੜੇ ਪੁਰਾਣੇ ਐਕਸ MLA ਹੈ, ਐਕਸ ਮਿਨਿਸਟਰ ਹੈ, ਐਕਸ ਆਫੀਸਰ ਹੈ, ਉਹਨਾਂ ਨੂੰ ਸਿਕਿਉਰਿਟੀ ਹੈ, ਉਹਨਾਂ ਦੀ ਸਿਕਿਉਰਿਟੀ ਕਰਟੇਲ ਕਰੋ। ਜਿਹੜੇ ਈਵਨ ਪ੍ਰੈਜ਼ੈਂਟ ਜਿਹੜੇ ਮਿਨਿਸਟਰ ਹੈ, ਉਹਨਾਂ ਦੀ ਸਿਕਿਉਰਿਟੀ ਕਰਟੇਲ ਕਰ ਦਿਓ। ਜੇ ਉਹਨਾਂ ਦੀ, ਮੈਂ ਕਹਿੰਦਾ, ਆਪਣਾ ਥੋੜ੍ਹੇ ਬਹੁਤ ਪੈਸੇ ਲਾ ਦੇਣ ਮਿਨਿਸਟਰਾਂ ਦੇ ਜਿਹੜੇ ਵੀ ਜੇ ਸਿਕਿਉਰਿਟੀ ਰੱਖਣੀ ਹੈ ਤੁਸੀਂ ਕਮ ਸੇ ਕਮ 1000 2000 ਰੁਪਇਆ ਪਰ ਕਾਂਸਟੇਬਲ 1000 ਰੁਪਇਆ ਜਮ੍ਹਾਂ ਕਰਾਉਣਾ ਤੁਸੀਂ, ਮੈਂ ਟੋਕਨ ਮਨੀ, ਤਾਂ ਹੀ ਉਹ ਫਿਰ ਹੀ ਉਹ ਸਤਿ ਸ੍ਰੀ ਅਕਾਲ ਕਹਿਣਗੇ ਜੀ ਮੇਰੇ ਕੋਲ ਸਿਕਿਉਰਿਟੀ ਦੀ ਲੋੜ ਨਹੀਂ, ਮੈਂ ਤਾਂ ਇਦਾਂ ਹੀ ਠੀਕ ਹੈ।
ਤੇ ਉਹ ਛੱਡ ਹੀ ਦੇਣ।
ਈਵਨ ਨਵੀਂ ਸਰਕਾਰ ਦੀ ਸੀ।
ਇਹ ਜਿਹੜਾ ਸਟੇਟਸ ਸਿੰਬਲ ਬਣ ਗਿਆ ਸਿਕਿਉਰਿਟੀ, ਉਹਦੇ ਕਰਕੇ ਖਰਚੇ ਜੇ ਮੈਂ ਕਹਿੰਦਾ ਬੰਦ ਕਰ ਦੇਣ ਸਰਕਾਰ ਤਾਂ ਬਹੁਤ ਖਰਚੇ ਬਚ ਜਾਣਗੇ।
ਤੁਸੀਂ ਕਹਿਣਾ ਚਾਹੁੰਦੇ ਆ?
ਤੇ
ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਈਵਨ ਇਹ ਜਿਹੜੀ ਪਾਰਟੀ ਆ, ਇਹ ਤਾਂ ਪਾਰਟੀ ਮੈਂ ਜਦੋਂ ਸ਼ੁਰੂਆਤ ਪੰਜਾਬ ਦੇ ਵਿੱਚ ਹੋਈ ਆ, ਅਸੀਂ ਦੇਖਦੇ ਰਹੇ ਹਾਂ ਵੀ ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ ਹੈਗੀ, ਅਸੀਂ ਤਾਂ ਲੋਕਾਂ ਦੇ ਨੁਮਾਇੰਦੇ ਆ, ਸਾਨੂੰ ਲੋਕਾਂ ਤੋਂ ਕੋਈ ਖਤਰਾ ਨਹੀਂ ਹੈਗਾ। ਤੇ ਈਵਨ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆਉਂਦੇ ਸੀ।
ਚਲੋ ਉਹ ਤੇ ਕਹਿਣ ਦੀਆਂ ਗੱਲਾਂ, ਤੁਸੀਂ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਬਾਰੇ ਦੱਸੋ ਵੀ ਉਹਨਾਂ ਨੇ ਇੱਕ ਤੇ ਕਹਿੰਦੇ ਮੈਂ ਵਕੀਲ ਬਣ ਕੇ ਲੜੂੰਗਾ, ਉਹ ਕਿੰਨੀ ਵਾਰੀ, 20 ਵਾਰੀ 30 ਵਾਰੀ ਕਿਹਾ ਹੋਊਗਾ।
ਜੀ ਜੀ,
ਨਟਸ਼ਲ ਲੇਟੈਸਟ ਹੁਣ ਉਹਨਾਂ ਨੇ ਤੁਹਾਨੂੰ ਕੀ ਅਸ਼ੋਰ ਕੀਤਾ?
ਇਨ ਪਰਸਨ ਮੈਂ ਜਿਹੜੇ ਗਰੁੱਪ ਦੇ ਨਾਲ ਮਿਲਦਾ ਰਿਹਾ, ਮੈਨੂੰ ਲੱਗਦਾ 10 ਕੁ ਵਾਰੀ ਤਾਂ ਹੋ ਹੀ ਗਿਆ ਉਹ।
ਜੀ, ਓਕੇ।
10 ਕੁ ਵਾਰੀ ਤਾਂ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਹੈਗਾ ਵੀ ਤੁਹਾਡਾ ਮੁੱਦਾ ਗਲਤ ਆ। ਉਹ ਹਰ ਵਾਰੀ ਇਹ ਕਹਿੰਦੇ ਨੇ ਮੁੱਦਾ ਤੁਹਾਡਾ ਸਹੀ ਆ, ਅਸੀਂ ਇਹਨੂੰ ਕਰਾਂਗੇ, ਈਵਨ ਮੈਂ ਤੁਹਾਡਾ ਵਕੀਲ ਆ। ਪਿਛਲੀ ਵਾਰੀ ਜਦੋਂ ਮੀਟਿੰਗ ਹੋਈ ਸੈਕਟਰੀਏਟ ਦੇ ਵਿੱਚ, ਸਾਡੇ ਸੈਕਟਰੀ ਸਾਹਿਬ ਵੀ ਨਾਲ ਸੀ, ਸਾਨੂੰ ਬੁਲਾਇਆ ਗਿਆ ਸੀ, ਅਸੀਂ ਗੱਲ ਕੀਤੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਬਹੁਤ ਸਮਾਂ ਹੋ ਗਿਆ ਤੁਹਾਨੂੰ ਇਹ ਕਹਿੰਦਿਆਂ ਨੂੰ, ਪਰ ਹੁਣ ਇਹਨੂੰ ਕਦੋਂ ਕਦੋਂ ਕੀਤਾ ਜਾਊਗਾ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇਹ ਲਾਰੇਬਾਜ਼ੀ ਆ, ਇਹ ਲਾਰੇਬਾਜ਼ੀ ਨੂੰ ਆਪਾਂ ਬੰਦ ਕਰਕੇ ਕੰਮ ਤੇ ਆਪਾਂ ਆਈਏ, ਸਾਡਾ ਸਿਰੇ ਚੜਾਓ।
ਹੂੰ
ਮੈਂ ਕਿਹਾ ਵੀ ਸਾਡਾ ਜਿਹੜਾ ਪਿਛਲੇ ਹੇਠਾਂ ਜਿਨ੍ਹਾਂ ਦੇ ਅਸੀਂ ਆਗੂ ਆ, ਉਹ ਸਾਡੇ ਕੋਲੋਂ ਪੁੱਛ ਰਹੇ ਨੇ ਵੀ ਤੁਸੀਂ ਮੰਤਰੀ ਸਾਹਿਬ ਤੋਂ ਸੁਣ ਕੇ ਆ ਜਾਂਦੇ ਹੋ, ਚਾਹ ਪੀ ਕੇ ਆ ਜਾਂਦੇ ਹੋ, ਤੇ ਕੰਮ ਤੁਹਾਡਾ ਹੋ ਨਹੀਂ ਰਿਹਾ ਕੋਈ, ਵੀ ਸਾਡੇ ਤੇ ਬਹੁਤ ਸਾਰਾ ਪ੍ਰੈਸ਼ਰ ਆ, ਆਪਾਂ ਇਹਨੂੰ ਕਰੀਏ।
ਚਾਹ ਪੀ ਕੇ ਆ ਜਾਂਦੇ ਜੀ। ਹੂੰ
ਕਰਾਂਗੇ ਜੀ, ਲਾਜ਼ਮੀ ਕਰਾਂਗੇ। ਬਸ ਉਹ ਉਹਨਾਂ ਨੇ ਤਾਂ ਕਈ ਵਾਰੀ ਤਾਂ ਮੈਨੂੰ ਇਦਾਂ ਵੀ ਲੱਗਦਾ ਹੁੰਦਾ ਵੀ ਮੰਤਰੀ ਤਾਂ ਹੈਗੇ ਹੀ ਨੇ ਉਹ ਵਿਭਾਗ ਦੇ, ਮਾਨਯੋਗ ਮੰਤਰੀ ਨੇ, ਵੱਡਾ ਸਾਰਾ ਉਹਨਾਂ ਦਾ ਕੱਦ ਹੈਗਾ, ਪਰ ਇਸ ਸਰਕਾਰ ਦੇ ਵਿੱਚ ਜਾਂ ਤਾਂ ਉਹ ਬੋਲਦੇ ਨਹੀਂ, ਸਾਡਾ ਮੁੱਦਾ ਨਹੀਂ ਰੱਖ ਰਹੇ।
ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਹਰਾ ਕੇ ਆਏ ਨੇ
ਬਹੁਤ ਵੱਡਾ ਉਹ ਨੇ, ਬਹੁਤ ਵੱਡੇ ਆਗੂ ਨੇ ਉਹ। ਉਹਨਾਂ ਦੇ ਆਪਾਂ ਪੁਰਾਣਾ ਵੀ ਦੇਖ ਲਈਏ, ਫੈਮਿਲੀ ਬੈਕਗ੍ਰਾਉਂਡ ਦੇਖ ਲਈਏ, ਖਾਸਾ ਵੱਡਾ ਹੈਗਾ।
ਜੀ। ਤੇ ਵਾਲੀਆ ਸਾਹਿਬ, ਤੁਸੀਂ ਖਟਕੜ ਕਲਾਂ ਕਿਉਂ ਗਏ? ਪ੍ਰੋਟੈਸਟ ਤੇ ਸਾਰੇ ਮੁਲਾਜ਼ਮ ਕਰਦੇ ਨੇ, ਕੋਈ ਚੰਡੀਗੜ੍ਹ, ਕੋਈ ਮੋਹਾਲੀ, ਕੋਈ ਸੰਗਰੂਰ, ਤੁਸੀਂ ਖਟਕੜ ਕਲਾਂ ਕਿਉਂ ਚੁਣ ਲਿਆ?
ਹਾਂਜੀ ਤਰਲੋਚਨ ਜੀ, ਅਸੀਂ ਖਟਕੜ ਕਲਾਂ ਤਾਂ ਗਏ ਸੀਗੇ ਤੇ ਇੱਕ ਤਾਂ ਅਸੀਂ ਸਟੇਟ ਲੈਵਲ ਪ੍ਰੋਟੈਸਟ ਸੀ ਸਾਡਾ, ਸੈਕੰਡਲੀ ਅਸੀਂ ਉੱਥੇ ਚਾਹੁੰਦੇ ਸੀ ਕਿ ਭਗਤ ਸਿੰਘ ਦੀ ਜਿਹੜੀ ਹੈਗੀ ਹੈ ਸਰਕਾਰ ਵੀ ਉਹ ਭਗਤ ਸਿੰਘ ਨੂੰ ਐਜ਼ ਏ ਆਈਕਨ ਮੰਨਦੀ ਹੈ ਤੇ ਉਹਨੂੰ ਆਈਡੀਅਲ ਮੰਨਦੀ ਹੈ।
ਹੂੰ
ਤੇ ਭਗਤ ਸਿੰਘ, ਸਰਦਾਰ ਭਗਤ ਸਿੰਘ ਜਿਹੜੇ ਸੀਗੇ ਉਹ ਸੋਸ਼ਲ ਜਸਟਿਸ ਦੇ ਪੈਰੋਕਾਰ ਸੀ, ਉਹ ਚਾਹੁੰਦੇ ਸੀ ਵੀ ਸੋਸ਼ਲ ਜਸਟਿਸ ਮਿਲੇ। ਤੇ ਅਸੀਂ ਇਸ ਕਰਕੇ ਉਸ ਗੱਲ ਨੂੰ ਇਨਵੋਕ ਕਰਨ ਲਈ ਇੱਕ ਕਿਸਮ ਦਾ ਸ਼ਰਧਾਂਜਲੀ ਵੀ ਭੇਟ ਕੀਤੀ ਉੱਥੇ ਸ਼ਹੀਦ ਭਗਤ ਸਿੰਘ ਨੂੰ। ਅਸੀਂ ਉੱਥੇ ਜਾ ਕੇ ਫੁੱਲਾਂ ਦਾ ਹਾਰ ਵੀ ਉੱਥੇ ਜਾ ਕੇ ਅਸੀਂ ਅਰਪਿਤ ਕੀਤਾ ਤੇ ਸ਼ਰਧਾਂਜਲੀ ਭੇਂਟ ਕੀਤੀ।
ਹਾਂ, ਮੈਂ ਦੇਖ ਰਿਹਾ ਤੁਹਾਡੀ ਵੀਡੀਓ ਆਈ ਸੀ, ਤੁਸੀਂ ਰਿਸਪੈਕਟ ਦਿੱਤੀ। ਹਾਂ।
ਤੇ ਨਾਲੇ ਅਸੀਂ ਉੱਥੇ ਇਹ ਵੀ ਪ੍ਰਣ ਵੀ ਲਿਆ ਕਿ ਅਸੀਂ ਇਹ ਜਿਹੜਾ ਕਰਕੇ ਰਹਾਂਗੇ ਤੇ ਦੇ ਹਾਂ, ਪੈਰਿਟੀ ਲੈ ਕੇ ਰਹਾਂਗੇ।
ਹੂੰ ਪੈਰਿਟੀ ਲੈ ਕੇ ਰਹਾਂਗੇ। ਇਹ ਪਲੇਜ ਕੀਤਾ।
ਪਲੇਜ ਕੀਤਾ। ਤੇ ਸਰਦਾਰ ਭਗਤ ਸਿੰਘ ਦੀਆਂ ਜਿਹੜੀਆਂ ਹੈਗੀਆਂ ਸੋਸ਼ਲ ਜਸਟਿਸ ਵਾਲੀ ਹੈ ਜਿਹੜੀ ਹੈਗੀ, ਉਹਨਾਂ ਦੇ ਜਿਹੜੇ ਉਹਨਾਂ ਦੇ ਮੁਤਾਬਕ ਆਪਾਂ ਕੰਮ ਕਰਨ ਦਾ ਆਇਤ ਵੀ ਲਿਆ ਸੀ ਉੱਥੇ। ਤੇ ਸਰਕਾਰ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇ ਤੁਸੀਂ ਸੋਸ਼ਲ ਜਸਟਿਸ ਦੀ ਗੱਲ ਕਰਦੇ ਹੋ, ਸਰਦਾਰ ਭਗਤ ਸਿੰਘ ਦੇ ਨੂੰ ਆਈਡੀਅਲ ਮੰਨਦੇ ਹੋ, ਤਾਂ ਫਿਰ ਸਾਡੀ ਜਿਹੜੀ ਹੈਗੀ ਹੈ ਮੰਗ ਇਹ ਪੂਰੀ ਕਰਨੀ ਚਾਹੀਦੀ ਹੈ। ਇਹ ਸਾਡੀ ਕੋਈ ਮੰਗ ਨਹੀਂ ਹੈ, ਇਹ ਤਾਂ ਸਿਰਫ ਅਸੀਂ ਸਾਡੀ ਆਲਰੇਡੀ ਅਸੀਂ ਲੈ ਰਹੇ ਸੀਗੇ, ਸਾਨੂੰ ਮਿਲ ਰਿਹਾ ਸੀ ਜਿਹੜਾ, ਅਸੀਂ ਤਾਂ ਉਸੇ ਦੀ ਮੰਗ ਕਰਦੇ। ਅਸੀਂ ਕੋਈ ਫਾਲਤੂ ਤਾਂ ਨਹੀਂ ਮੰਗ ਰਹੇ। ਅਸੀਂ ਤਾਂ ਜਿਹੜੀ ਪੈਰਿਟੀ ਸਾਡੇ 40 ਸਾਲਾਂ ਤੋਂ ਚੱਲ ਰਹੀ ਹੈ ਸਾਡੀ, ਅਸੀਂ ਉਹਦੀ ਮੰਗ ਕਰ ਰਹੇ ਹਾਂ ਵੀ ਸਾਡੀ ਉਹ ਰਿਸਟੋਰ ਕੀਤੀ ਜਾਵੇ। ਅਸੀਂ ਕੋਈ ਨਵੀਂ ਚੀਜ਼ ਨਹੀਂ ਮੰਗ ਰਹੇ, ਉਹ ਰਿਸਟੋਰ ਕੀਤੀ ਜਾਵੇ। ਇੱਕ ਡਾਇਨਾਮਿਕ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਜਿਹੜੀ ਹੈਗੀ ਹੈ, ਉਹ ਦਿੱਤੀ ਹੈ, ਮੈਡੀਕਲ ਆਫੀਸਰ ਨੂੰ ਦੇਤੀ ਹੈ।
ਉਹ ਵੀ ਤੁਹਾਡੀ ਡਿਮਾਂਡ ਹੈਗੀ ਉਹਨਾਂ ਨੂੰ ਪਿੱਛੇ ਜੇ
ਉਹਨਾਂ ਨੂੰ ਹੁਣੇ ਪਿੱਛੇ ਜੇ ਮਿਲੀ ਹੈ 2-3 ਮਹੀਨੇ ਪਹਿਲਾਂ, ਉਹ ਵੀ ਸਾਡੀ ਉਹ ਦਿੱਤੀ ਜਾਵੇ।
ਉਹਦੇ ਤੇ ਵੀ ਇਵਨ ਗੱਲ ਚੱਲ ਰਹੀ ਆ। ਉਹ ਕਹਿ ਰਹੇ ਨੇ ਵੀ ਇਹਨਾਂ ਨੇ ਨੋਟੀਫਾਈ ਤਾਂ ਕਰ ਦਿੱਤਾ ਸੀ ਪਿਛਲੇ ਸਾਲ, ਲੇਕਿਨ ਹਾਲੇ ਤੱਕ ਲਾਗੂ ਨਹੀਂ ਹੋਈ। ਉਹਨਾਂ ਦੇ ਵੀ ਅੱਜ ਕੱਲ੍ਹ ਹਾਂ, ਲਾਗੂ ਨਹੀਂ ਹੋਈ।
ਉਧਰ ਵੀ ਲਾਗੂ ਨਹੀਂ ਹੈ।
ਤੇ ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਜੋ ਪੈਰਿਟੀ ਆ, ਜੋ ਸਾਡੇ ਅਲਾਈਡ ਕੇਡਰ ਨੂੰ ਮਿਲ ਰਿਹਾ, ਉਹ ਸਾਨੂੰ ਮਿਲਣਾ ਚਾਹੀਦਾ। ਜਿਹੜਾ ਉਹਨਾਂ ਨੂੰ ਅਨਾਉਂਸ ਕੀਤਾ ਸੀ, ਉਹ ਉਹਨਾਂ ਮਿਲਿਆ ਹਲੇ ਉਹਨਾਂ ਨੂੰ ਵੀ ਨਹੀਂ ਹੈਗਾ।
ਮਜੀਦ ਸਾਹਿਬ, ਕਿਤੇ ਇਦਾਂ ਤਾਂ ਨਹੀਂ ਵੀ ਸਰਕਾਰ ਜਿਹੜੀ ਹੈ ਉਹ ਕਈ ਪਾਸੇ ਅੱਖ ਰੱਖਦੀ ਹੈ, ਉਹਨਾਂ ਨੂੰ ਕਿਤੇ ਇਹ ਹੋਵੇ ਵੀ ਇਹ ਕਿਹਾ ਜਾਂਦਾ, ਦੋਸ਼ ਵੀ ਲੱਗਦਾ ਵੀ ਵੱਡੇ ਪੱਧਰ ਤੇ ਵੈਟਰਨਰੀ ਅਫਸਰ ਜਿਹੜੇ ਨੇ ਉਹ ਪ੍ਰਾਈਵੇਟ ਹਸਪਤਾਲ ਵੀ ਚਲਾ ਰਹੇ, ਵੀ ਇਹਨਾਂ ਨੂੰ ਕੀ ਲੋੜ ਹੈ, ਇਹਨਾਂ ਕੋਲ ਪੈਸੇ ਹੀ ਬਹੁਤ ਹੈ।
ਦੇਖੋ, ਇਹ ਨਾ ਸਾਰੇ ਬਹਾਨੇ ਬਣਾਏ ਜਾਂਦੇ ਨੇ। ਆਪਾਂ ਜੇ ਦੇਖੀਏ ਵੈਟਰਨਰੀ ਡਾਕਟਰ ਨੂੰ ਪੈਸੇ ਜੇ ਸਨਮਾਨਜਨਕ ਇੱਕ ਰੁਤਬਾ ਦਿੱਤਾ ਗਿਆ ਸੀ ਤਾਂ ਉਹਦਾ ਇੱਕ ਵੱਡਾ ਰੀਜ਼ਨ ਸੀਗਾ। ਇੱਕ ਤਾਂ ਵੈਟਰਨਰੀ ਡਾਕਟਰ ਦਾ ਆਪਾਂ ਦੇਖੀਏ ਨਾ, ਤੇ ਹਿਊਮਨ ਨੂੰ ਛੱਡ ਕੇ ਬਾਕੀ ਜਿੰਨੇ ਜਾਨਵਰ ਨੇ ਉਹ ਸਾਰੇ ਵੈਟਰਨਰੀ ਦੇ ਵਿੱਚ ਆਉਂਦੇ ਆ। ਤੇ ਵੈਟਰਨਰੀ ਦੇ ਵਿੱਚ ਜੇ ਅਸੀਂ ਦੇਖੀਏ ਵੀ ਅਸੀਂ ਡੌਗ ਦੇ ਐਕਸਪਰਟੀਜ਼ ਬਣ ਜਾਈਏ, ਬਫਲੋ ਦੇ ਐਕਸਪਰਟੀਜ਼ ਬਣ ਜਾਈਏ, ਤਾਂ ਐਡੀ ਵੱਡੀ ਸਾਇੰਸ ਆ ਜਿਹਨੂੰ ਕਿ ਜੇ ਆਪਾਂ ਕਹੀਏ ਵੀ ਇੱਕ ਬੰਦਾ ਕਵਰ ਕਰ ਜਾਏਗਾ, ਨਹੀਂ ਹੁੰਦਾ, ਉਹਦੇ ਕੋਲ ਇੱਕੇ ਫੀਲਡ ਹੁੰਦਾ। ਫਿਰ ਇੱਕ ਵੈਟਰਨੇਰੀਅਨ ਆ ਜਿਹੜਾ, ਵੈਟਰਨੇਰੀਅਨ ਤਾਂ ਹੁਣ ਵੀ ਜੇ ਤੁਸੀਂ ਫੀਲਡ ਦੇ ਵਿੱਚ ਦੇਖੋ, ਸਾਡੇ ਕੋਲੇ ਜ਼ਿਆਦਾ ਡਾਇਗਨੋਸਟਿਕ ਨਹੀਂ ਹੈਗਾ। ਅਸੀਂ ਉਹਦੇ ਜਿਹੜੇ ਜੋ ਅਸੀਂ ਪੜ੍ਹਿਆ ਜਾਂ ਜੋ ਜੋ ਸਾਨੂੰ ਕਿਸਾਨ ਦੱਸ ਰਿਹਾ, ਜੋ ਸਾਨੂੰ ਉਹਦੇ ਤੋਂ ਸਿੰਪਟਮ ਨਜ਼ਰ ਆਉਂਦੇ ਨੇ, ਅਸੀਂ ਉਸ ਦੇ ਬੇਸਿਸ ਦੇ ਉੱਪਰ ਉਹਦਾ ਇਲਾਜ ਕਰਦੇ ਹਾਂ। ਯਾਨੀ ਕਿ ਹਿਊਮਨ ਦੇ ਨਾਲੋਂ ਕਾਫੀ ਸਾਰਾ ਟਫ ਕੰਮ ਆ, ਇਹ ਟਫ ਕੰਮ ਆ। ਤੇ ਜਿਹੜੀ ਫਿਜ਼ੀਓਲੋਜੀ ਉੱਥੇ ਐਨੀਮਲ ਹਿਊਮਨ ਦੇ ਵਿੱਚ ਪੜ੍ਹਾਈ ਜਾਂਦੀ ਆ, ਉਹੀ ਸਾਡੀ ਫਿਜ਼ੀਓਲੋਜੀ ਸਾਡੇ ਕੋਲੇ ਪੜ੍ਹਾਈ ਜਾਂਦੀ। ਸਾਡੇ ਕੋਲ ਅਨਾਟਮੀ ਦਾ ਥੋੜ੍ਹਾ।
ਮੈਂ ਜਿਹੜਾ ਸਵਾਲ ਕੀਤਾ ਉਹਦਾ ਜਵਾਬ ਨਹੀਂ ਦਿੱਤਾ ਵੀ ਪ੍ਰਾਈਵੇਟ ਕਹਿੰਦੇ ਹਸਪਤਾਲ ਬੜੇ ਚਲਾਈ ਜਾਂਦੇ, ਤੁਹਾਡੇ ਕੋਲ ਪੈਸੇ ਹੀ ਬਹੁਤ ਹੈ। ਹਾਂਜੀ।
ਦੇਖੋ, ਇਹਦਾ ਮਤਲਬ ਇਹ ਨਹੀਂ ਬਈ ਜੇ ਕੋਈ ਗਲਤ ਕੰਮ ਕਰ ਰਿਹਾ ਤਾਂ ਆਪਾਂ ਬਾਕੀਆਂ ਨੂੰ ਸਜ਼ਾ ਦੇ ਦਈਏ।
ਸਰਕਾਰ ਐਕਸ਼ਨ ਲਵੇ।
ਸਰਕਾਰ ਐਕਸ਼ਨ ਲਵੇ ਉੱਤੇ। ਹੁਣ ਮੈਡੀਕਲ ਦੇ ਵੀ ਕਈ ਡਾਕਟਰ ਹੈਗੇ ਆ ਉਹ ਵੀ ਪ੍ਰੈਕਟਿਸ ਵੀ ਕਰਦੇ ਆ, ਵੀ ਲੈ ਰਹੇ, ਸਰਕਾਰੀ ਨੌਕਰੀ ਵੀ ਕਰਦੇ, ਉਹ ਵੀ ਕਰਦੇ ਆ।
ਜੀ, ਵੀ ਮਿਲਦਾ,
ਇਦਾਂ ਹੀ ਹਰ ਇੱਕ ਮਹਿਕਮੇ 'ਚ ਤਾਂ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਕਿਸੇ ਦਾ, ਕਈ ਸਾਰੇ ਮਹਿਕਮੇ ਹੈਗੇ, ਮਤਲਬ ਉਹ ਸਰਕਾਰ ਨੂੰ ਐਕਸ਼ਨ ਲਵੇ। ਜੇ ਕੋਈ ਅਸੀਂ ਕਹਿੰਦੇ ਆ ਜੇ ਕੋਈ ਕਰਪਟ ਹੈ ਸਾਡਾ ਬੰਦਾ, ਉਹਨੂੰ ਟੰਗ ਦਿਓ। ਬਟ ਇਹਦਾ ਮਤਲਬ ਇਹ ਨਹੀਂ ਜੇ 1% ਬੰਦਾ ਕੋਈ ਖਰਾਬ ਹੈ, ਗਲਤ ਹੈ, ਤਾਂ ਬਾਕੀ 99% ਨੂੰ ਵੀ ਸਜ਼ਾ ਦਿਓ, ਉਹ ਗੱਲ ਗਲਤ ਹੈ। ਤੇ ਬਾਕੀ ਜਿਹੜਾ ਹੈਗਾ ਐਨੀਮਲ ਹਸਬੈਂਡਰੀ ਸੈਕਟਰ ਜਿਹੜਾ ਸਿਰਫ ਡਾਕਟਰ ਸਾਹਿਬ ਨੇ ਦੱਸਿਆ ਵੀ ਪਸ਼ੂਆਂ ਦਾ ਇਲਾਜ ਕਰਦੇ, ਸਿਰਫ ਪਸ਼ੂਆਂ ਦਾ ਇਲਾਜ ਹੀ ਨਹੀਂ ਹੈ, ਇਹ ਬੰਦਿਆਂ ਨੂੰ ਵੀ ਬਿਮਾਰੀਆਂ ਤੋਂ ਬਚਾਉਣ ਲਈ ਹੈਗਾ ਸਾਡਾ, ਅਸੀਂ ਕਰਦੇ ਹਾਂ।
ਉਹ ਕਿਵੇਂ?
ਕਿਉਂਕਿ ਜ਼ੂਨੋਟਿਕ ਡਿਜ਼ੀਜ਼ ਹੈ।
ਜਿਹੜਾ ਵਨ ਹੈਲਥ ਪ੍ਰੋਗਰਾਮ।
ਕਈ ਜ਼ੂਨੋਟਿਕ ਡਿਜ਼ੀਜ਼ ਹੈ, ਜਿਹੜੀਆਂ ਬਿਮਾਰੀਆਂ ਪਸ਼ੂਆਂ ਤੋਂ ਐਨੀਮਲਸ ਨੂੰ ਲੱਗ ਪਸ਼ੂਆਂ ਤੋਂ ਬੰਦਿਆਂ ਨੂੰ ਲੱਗ ਜਾਂਦੀ ਹੈ, ਜ਼ੂਨੋਟਿਕ ਡਿਜ਼ੀਜ਼ ਹੈ ਕਈ, ਰੇਬੀਜ਼ ਹੈ, ਬਰੂਸੀਲੋਸਿਸ ਹੈ, ਈਬੋਲਾ ਵਾਇਰਸ ਹੈ, ਕਈ ਨਵੇਂ ਐਮਰਜਿੰਗ ਡਿਜ਼ੀਜ਼ ਹੈ ਜਿਹੜੇ ਉੱਥੋਂ ਪਸ਼ੂਆਂ ਤੋਂ ਬੰਦਿਆਂ ਨੂੰ ਲੱਗ ਜਾਂਦੀਆਂ, ਜਿਹੜੇ ਕਈ ਹੈਗੀਆਂ ਬੰਦਿਆਂ ਤੋਂ ਪਸ਼ੂਆਂ ਨੂੰ ਵੀ ਲੱਗ ਜਾਂਦੀਆਂ, ਰਿਵਰਸ ਜ਼ੂਨੋਸਿਸ ਹੈ ਉਹ। ਜਿੱਦਾਂ ਬੰਦਿਆਂ ਤੋਂ, ਜਿੱਦਾਂ ਟੀਬੀ ਹੋ ਗਈ, ਟੀਬੀ ਹੋ ਗਈ, ਐਨੀਮਲ ਨੂੰ ਲੱਗ ਸਕਦੀ ਹੈ ਟੀਬੀ, ਕੋਵਿਡ-19 ਲੱਗ ਸਕਦੀ ਹੈ।
ਬੰਦਿਆਂ ਤੋਂ ਲੱਗ ਸਕਦੀ ਹੈ।
ਰਿੰਗ ਵੋਰਮ ਹੈ, ਬੰਦਿਆਂ ਤੋਂ ਪਸ਼ੂਆਂ ਨੂੰ ਜਾ ਸਕਦੀ ਰਿੰਗ ਵੋਰਮ। ਇਦਾਂ ਹੀ ਸਵਾਈਨ ਫੀਵਰ ਹੈ, ਉਹ ਵੀ ਸਵਾਈਨ ਫਲੂ ਹੈ, ਸਵਾਈਨ ਫਲੂ ਵੀ ਬੰਦਿਆਂ ਨੂੰ ਹੋ ਸਕਦਾ ਹੈ, ਆਪਣਾ ਪਸ਼ੂਆਂ ਨੂੰ ਹੋ ਸਕਦਾ ਹੈ ਬੰਦਿਆਂ ਤੋਂ। ਇਦਾਂ ਹੀ ਕਈ ਬਿਮਾਰੀਆਂ ਇਸ ਕਰਕੇ ਜਿਹੜੀਆਂ ਹੈਗੀਆਂ, ਇਹ ਸਾਡਾ ਐਨੀਮਲ ਹਸਬੈਂਡਰੀ ਤੇ ਜਿਹੜਾ ਹਿਊਮਨ ਹੈਲਥ ਹੈ, ਇਹ ਇੰਟੀਗ੍ਰੇਟਿਡ ਹੈ। ਈਵਨ WHO we, doctor ਸਾਹਿਬ ਹੁਣੇ ਕਹਿ ਰਹੇ ਸੀ, WHO ਨੇ ਵੀ ਵਨ ਹੈਲਥ ਪ੍ਰੋਗਰਾਮ ਹੇਠ ਉਹਨਾਂ ਨੇ ਕਿਹਾ ਜਿਹੜੇ ਪਸ਼ੂਆਂ ਤੇ ਮਨੁੱਖਾਂ ਤੇ ਜਿਹੜਾ ਹੈ ਵਾਤਾਵਰਨ ਵਿਵਸਥਾ ਵਿੱਚ ਉਹਦੇ ਬਾਰੇ ਇੰਟੀਗ੍ਰੇਟਿਡ ਅਪਰੋਚ ਹੋਣੀ ਚਾਹੀਦੀ ਹੈ ਤੇ ਉਹਦੇ ਤੇ ਫੋਕਸ ਕਰਨਾ ਚਾਹੀਦਾ ਹੈ ਜਿਹੜਾ ਹੈਗਾ, ਤਾਂ ਕਿ ਐਨੀਮਲ, ਹਿਊਮਨ ਤੇ ਜਿਹੜਾ ਆਪਣੀ ਐਨਵਾਇਰਮੈਂਟ ਹੈ, ਉਹ ਸਾਰਿਆਂ ਨੂੰ ਇਕੱਠਾ ਲੈ ਕੇ ਤਾਂ ਚੱਲਣਾ ਚਾਹੀਦਾ, ਕਿਉਂਕਿ ਸਾਰਿਆਂ ਦੇ ਇੱਕ ਦੂਜੇ ਤੇ ਰਿਪਰਕਸ਼ਨਸ ਹੈਗੀਆਂ। ਤੋ ਇਸ ਕਰਕੇ ਇੱਕ ਜੁਆਇੰਟ ਪਲੇਟਫਾਰਮ ਬਣਨਾ ਚਾਹੀਦਾ ਜਿਹਦੇ 'ਚ ਐਨੀਮਲ ਹਸਬੈਂਡਰੀ ਦੇ ਡਾਕਟਰ ਵੀ ਹੋਣ ਤੇ ਹੈਲਥ ਡਿਪਾਰਟਮੈਂਟ ਦੇ ਵੀ ਐਕਸਪਰਟ ਹੋਣ, ਤੇ ਤਾਂ ਕਿ ਜਿਹੜਾ ਹੈਗਾ ਆਪਾਂ ਜਿਹੜੀ ਸੁਸਾਇਟੀ ਨੂੰ ਬਿਮਾਰੀਆਂ ਤੋਂ ਬਚਾ ਸਕੀਏ ਤੇ ਇੱਥੇ ਵਧੀਆ।
ਮੈਂ ਇੱਕ ਚਲੋ ਵਧੀਆ, ਇਹ ਗੱਲ ਵੀ ਆ ਗਈ। ਹਟ ਕੇ ਗੱਲ ਕਰਨਾ ਚਾਹੁੰਦਾ, ਮੰਗਾਂ ਤੋਂ, ਮੰਗਾਂ ਦੀ ਗੱਲ ਹੋ ਗਈ ਹੈ। ਡਾਕਟਰ ਸਾਹਿਬ, ਜਿਹੜੇ ਅਵਾਰਾ ਪਸ਼ੂਆਂ ਨਾਲ ਐਕਸੀਡੈਂਟ ਹੁੰਦੇ ਨੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਖੇਤਾਂ ਦਾ ਨੁਕਸਾਨ ਹੋ ਰਿਹਾ, ਇਹਦੇ ਲਈ ਤੁਹਾਡੇ ਡਿਪਾਰਟਮੈਂਟ ਦਾ ਵੀ ਕੀ ਰੋਲ ਹੁੰਦਾ?
ਦੇਖੋ, ਜਿਹੜੇ ਸਟ੍ਰੇ ਐਨੀਮਲ ਦੀ ਪ੍ਰੋਬਲਮ ਹੈਗੀ ਆ, ਸਟ੍ਰੇ ਐਨੀਮਲ ਦੇ ਵਿੱਚ ਜੇ ਅਸੀਂ ਕਹੀਏ ਵੀ ਸਾਡਾ ਰੋਲ ਜਿਹੜਾ ਉਹ ਇੰਨਾ ਕੁ ਆ ਵੀ ਮੰਨ ਲਓ ਉਹਨੂੰ ਕੋਈ ਇੰਜਰੀ ਹੋ ਗਈ ਆ ਤੇ ਕੋਈ ਸਾਨੂੰ ਰਿਪੋਰਟ ਕਰਦਾ ਤੇ ਅਸੀਂ ਉਹਦਾ ਇਲਾਜ ਕਰਦੇ।
ਕੰਟਰੋਲ ਕਰਨ ਦਾ ਨਹੀਂ?
ਜਿਹੜਾ ਕੰਟਰੋਲ ਕਰਨ ਦਾ ਕੰਮ ਹੈਗਾ, ਉਹ ਇਦਾਂ ਲੈ ਲਈਏ ਵੀ ਲੋਕਲ ਪੰਚਾਇਤ ਜਾਂ ਲੋਕਲ ਗਵਰਨਮੈਂਟ। ਹਾਂ, ਲੋਕਲ ਗਵਰਨਮੈਂਟ ਦਾ ਹਾਲ ਹੈਗਾ। ਸਾਡਾ ਸਿਰਫ ਉਹਨਾਂ ਦਾ ਟ੍ਰੀਟਮੈਂਟ ਕਰਨ ਤੱਕ ਦਾ ਕੰਮ ਹੈਗਾ।
ਵੈਸੇ ਇੰਨਾ ਕੁ ਤਾਂ ਪਤਾ ਹੋਊਗਾ ਅਵਾਰਾ ਪਸ਼ੂ ਕਿੰਨੇ ਨੇ ਤੁਹਾਡੇ ਕੋਲ, ਇਦਾਂ ਦੀਆਂ ਫਿਗਰਾਂ?
ਅਵਾਰਾ ਪਸ਼ੂ ਮੇਰੇ ਖਿਆਲ ਪੰਜਾਬ 'ਚ ਹੋਣੇ ਆ ਘੱਟੋ ਘੱਟ 3 ਲੱਖ ਦੇ ਕਰੀਬ, 2.5-3 ਲੱਖ ਦੇ ਕਰੀਬ ਹੈ। ਤੇ ਪਰ ਇਹ ਆ ਵੀ ਇਹ ਕੰਟਰੋਲ ਤਾਂ ਹੋਣਾ ਚਾਹੀਦਾ ਹੈ ਕੁਝ ਨਾ ਕੁਝ।
ਹੋਣਾ ਚਾਹੀਦਾ।
ਇਹ ਕੋਈ ਇਦਾਂ ਦੀ ਪਾਲਿਸੀ ਬਣਨੀ ਚਾਹੀਦੀ ਹੈ, ਜਾਂ ਤਾਂ ਜਿੱਦਾਂ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਉਹਦੇ ਡੌਗ ਪਾਉਂਡ ਬਣਾ ਦਿਓ, ਵੀ ਜਿਹੜੇ ਅਵਾਰਾ ਕੁੱਤੇ ਉੱਥੇ ਕਰ ਦਿਓ।
ਹੂੰ ਹੂੰ
ਇਦਾਂ ਹੀ ਵੱਡਾ ਡਿਸੀਜਨ ਆਇਆ, ਇਹ ਬੜਾ ਵਧੀਆ।
ਵੱਡਾ ਡਿਸੀਜਨ ਆਇਆ ਸਰ।
ਇਹਦੇ ਨਾਲ ਸਟ੍ਰੇ ਡੌਗ ਜਿਹੜੇ ਹੈਗੇ ਮਤਲਬ ਠੀਕ ਹੋ ਜਾਣਗੇ ਲੋਕਾਂ, ਰੇਬੀਜ਼ ਵਗੈਰਾ ਹੁੰਦੀ ਹੈ ਬੰਦਿਆਂ ਨੂੰ।
ਚਲੋ, ਅਖੀਰਲਾ ਸਵਾਲ ਡਾਕਟਰ ਸਾਹਿਬ, ਤੁਸੀਂ ਹੁਣ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੇ ਅਗਲਾ ਸੰਘਰਸ਼ ਕੀ ਹੈ?
ਦੇਖੋ, ਸਰਕਾਰ ਨੂੰ ਤਾਂ ਸਾਡੀ ਇਹੀ ਅਪੀਲ ਹੈ ਵੀ ਜਿਹੜੀ ਪੈਰਿਟੀ ਸਾਡੀ ਹੈਗੀ ਹੈ, ਉਹ ਰਿਸਟੋਰ ਕੀਤੀ ਜਾਵੇ। ਜਿਹੜਾ 56,100 ਦਾ ਸਕੇਲ ਹੈ, ਇਹ ਸਿਰਫ ਪੰਜਾਬ ਦਾ ਹੀ ਨਹੀਂ ਹੈਗਾ, ਪੰਜਾਬ 'ਚ ਸਿਰਫ ਪੰਜਾਬ 'ਚ ਹੀ ਨਹੀਂ ਹੈ, ਬਾਕੀ ਸਾਰੀਆਂ ਸਟੇਟਾਂ 'ਚ ਇਹੀ ਮਿਲ ਰਿਹਾ ਸਕੇਲ, ਤੇ ਉਹ ਸਾਨੂੰ ਉਹ ਜਿਹੜਾ ਦਿੱਤਾ ਜਾਵੇ, ਕਿਉਂਕਿ ਆਪਾਂ ਤਾਂ ਬਾਕੀ ਸਟੇਟਾਂ ਜਿਹੜੀਆਂ ਸਾਨੂੰ ਫੋਲੋ ਕਰਦੀਆਂ ਸੀ ਪੰਜਾਬ ਨੂੰ, ਹਰਿਆਣਾ, ਹਿਮਾਚਲ ਪੰਜਾਬ ਨੂੰ ਫੋਲੋ ਕਰਦਾ ਸੀ। ਹੁਣ ਅਸੀਂ ਕਹਿੰਦੇ ਹਾਂ ਚਲੋ ਤੁਸੀਂ ਹਿਮਾਚਲ ਹਰਿਆਣੇ ਨੂੰ, ਛੋਟੇ ਭਰਾ ਨੂੰ ਹੀ ਵੱਡਾ ਭਰਾ ਫੋਲੋ ਕਰ ਲਵੇ ਤਾਂ ਇਹੀ ਬਹੁਤ ਵੱਡੀ ਗੱਲ ਹੈ।
ਉਲਟੀ ਗੰਗਾ ਵਗੈਰਾ।
ਤੇ ਉਲਟੀ ਗੰਗਾ ਹੋ ਗਈ। ਤੇ ਜੇ ਅਸੀਂ ਰੰਗਲਾ ਪੰਜਾਬ ਇਹਨੂੰ ਬਣਾਉਣਾ ਹੈ, ਮਾਨ ਸਾਹਿਬ ਕਹਿੰਦੇ ਆ, ਸੀਐਮ ਸਾਹਿਬ, ਵੈਸੇ ਸੀਐਮ ਸਾਹਿਬ ਵੀ ਆਪਣਾ ਪੇਂਡੂ ਪਿਛੋਕੜ ਤੋਂ ਹੈ ਤੇ ਉਹ ਪਿੰਡਾਂ ਦੇ ਲੋਕਾਂ ਨੂੰ
ਬੈਲ ਗੱਡੀਆਂ ਦੀਆਂ ਦੌੜਾਂ ਉਹਨਾਂ ਸ਼ੁਰੂ ਕਰਵਾ।
ਹਾਂਜੀ, ਉਹ ਬੈਲ ਗੱਡੀਆਂ ਦੌੜੀਆਂ ਸ਼ੁਰੂ ਕਰਾਈਆਂ, ਉਹ ਬਹੁਤ ਵੱਡੀ ਵਧੀਆ ਗੱਲ ਹੈ। ਤੇ ਉਹਨਾਂ ਨੂੰ ਜਿਹੜੀਆਂ ਪੇਂਡੂ ਲੋਕਾਂ ਨੂੰ ਤੰਗੀਆਂ ਤੁਰਸ਼ੀਆਂ, ਉਹ ਤੋਂ ਵੀ ਜਾਣੂ ਹੈਗੇ ਭਲੀ ਭਾਂਤੀ ਮਾਨ ਸਾਹਿਬ। ਤੇ ਮੇਰੀ ਮਾਨ ਸਾਹਿਬ ਨੂੰ ਇਹੀ ਰਿਕੁਐਸਟ ਹੈ ਕਿ ਜਿਹੜੀ ਹੈਗੀ ਹੈ ਪੈਰਿਟੀ ਜਿਹੜੀ ਰਿਸਟੋਰ ਕੀਤੀ ਜਾਵੇ, ਤੇ ਸੈਕੰਡਲੀ ਜਿਹੜਾ ਹੈਗਾ dynamic assured career progression scheme ਹੈ ਜਿਹੜੀ ਹੈਗੀ ਹੈ, ਇਹ ਮਤਲਬ ਕੀਤੀ ਜਾਵੇ, ਆਪਣਾ ਦਿੱਤੀ ਜਾਵੇ ਡਾਕਟਰਾਂ ਨੂੰ, ਵੈਟਰਨਰੀ ਡਾਕਟਰਾਂ ਨੂੰ ਵੀ, ਤੇ ਬਹੁਤ ਵੱਡਾ ਕਦਮ ਹੋਊਗਾ। ਤੇ ਇਹਦੇ ਨਾਲ ਸਾਰੇ ਡਾਕਟਰ ਵੀ ਆਪਣੇ ਮਨ ਲਗਾ ਕੇ ਕੰਮ ਕਰਨਗੇ, ਕਿਉਂਕਿ ਹੁਣ ਲੋਕਾਂ 'ਚ ਇਹੀ ਹੈ, ਇਹ ਅੱਗੇ ਤਾਂ ਬਾਹਰ ਹੀ ਜਾਂਦੇ ਸੀ, ਕੈਨੇਡਾ ਹੀ ਜਾਂਦੇ ਸੀ, ਤੇ ਆਪਾਂ ਕੈਨੇਡਾ ਤੋਂ ਇੱਥੇ ਲੈ ਕੇ ਆਣੇ ਸੀ ਡਾਕਟਰ, ਵੀ ਜਿਹੜੇ ਬਾਹਰ ਬੰਦੇ ਇੱਥੇ ਲੈ ਕੇ ਆਵਾਂਗੇ। ਆਪਣੀ ਆਮ ਆਦਮੀ ਪਾਰਟੀ ਦਾ ਇਹੀ ਸੀਗਾ ਜਿਹੜਾ ਮੈਨੀਫੈਸਟੋ ਦੇ ਵਿੱਚ ਸੀ ਵੀ ਬਾਹਰੋਂ ਬੰਦੇ ਇੱਥੇ ਲੈ ਕੇ ਆਵਾਂਗੇ। ਹੁਣ ਤਾਂ ਮੈਨੂੰ ਪੰਜਾਬ ਚੋਂ ਉੜੀਸਾ 'ਚ ਮੈਂ ਲੋਕੀ ਅਪਲਾਈ ਕਰਨ ਲੱਗ ਗਏ, ਉੱਥੇ ਵੈਟਰਨਰੀ ਅਫਸਰ ਦੀਆਂ ਪੋਸਟਾਂ ਨਿਕਲੀਆਂ। ਕੋਈ ਰਾਜਸਥਾਨ, ਸਾਡੇ ਜਿਹੜੇ ਵੈਟਰਨਰੀ ਅਫਸਰ ਇੱਥੋਂ ਪੰਜਾਬ 'ਚ ਕੰਮ ਕਰਦੇ, ਉੱਧਰ ਅਪਲਾਈ ਕਰ ਰਹੇ ਕਈ, ਕੋਈ ਉੜੀਸਾ 'ਚ ਕਰ ਰਹੇ, ਕੋਈ ਰਾਜਸਥਾਨ 'ਚ ਕਰ ਰਹੇ ਬਈ।
ਸੈਲਰੀ ਕਰਕੇ।
ਉਹ ਸੈਲਰੀ ਕਰਕੇ। ਸੈਲਰੀ ਇੱਕ ਸਿਰਫ ਸੈਲਰੀ ਨਹੀਂ ਹੁੰਦੀ ਜੀ, ਸਟੇਟਸ ਵੀ ਹੁੰਦਾ ਹੈ।
ਜੀ ਜੀ ਜੀ
ਜਿਹੜਾ ਸਟੇਟਸ ਵੀ ਜਿਹੜਾ ਮਾਇਨੇ ਰੱਖਦਾ ਹੈ। ਇਹ ਨਹੀਂ ਬਈ 4-5 ਹਜ਼ਾਰ ਰੁਪਏ ਦਾ ਸੀ, ਉਹ 5000 ਰੁਪਏ ਨਾਲ ਮਰ ਨਹੀਂ ਚੱਲੇ, ਬਟ ਜਿਹੜਾ ਸਟੇਟਸ ਗੱਲ ਪੈਰਿਟੀ ਦੀ ਹੈ, ਸਟੇਟਸ ਦੀ ਹੈ ਤੇ ਸਾਡੇ ਵਕਾਰ ਦੀ ਹੈ, ਤੇ ਉਹ ਜਿਹੜਾ ਉਹ ਠੀਕ ਹੋਣਾ ਚਾਹੀਦਾ।
ਗੱਲ ਪੈਰਿਟੀ ਦੀ ਹੈ। ਮਿਹਰਬਾਨੀ, thank you.